ਗਰੋਹ ਆ ਜੀ।
ਫਿਰ ਬਾਕੀ ਲੋਕ ਵੀ ਸੁਚੇਤ ਰਹਿਣ, ਤੁਹਾਡੇ ਮੁਹੱਲਿਆਂ 'ਚ, ਗਲੀਆਂ 'ਚ, ਤੁਹਾਡੇ ਵਾਰਡ 'ਚ ਆਉਂਦੀਆਂ ਆ ਤਾਂ ਇਹਨਾਂ ਨੂੰ ਕੰਨ ਤੋਂ ਫੜ ਕੇ ਬਾਹਰ ਕਰ ਦਿਓ। ਬੜੀ ਵਾਰ ਵਿਕਾਸ ਨਗਰ ਵਾਲਿਆਂ ਨੇ ਵੀ ਰੌਲਾ ਪਾਇਆ ਕਿ ਜਿਹੜੇ ਕਬਾੜੀਏ ਬਿਨਾਂ ਵਜ੍ਹਾ ਤੋਂ ਘਰਾਂ 'ਚ ਆਉਂਦੇ ਆ, ਮੁਹੱਲਿਆਂ 'ਚ ਆਉਂਦੇ ਆ, ਹੋਕਾ ਦਿੰਦੇ ਆ, ਇਹ ਕੱਲ੍ਹ ਨੂੰ ਕਿਸੇ ਨਿਆਣੇ ਨੂੰ ਵੀ ਕੋਈ ਨੁਕਸਾਨ ਪਹੁੰਚਾ ਸਕਦਾ।
ਜੀ ਸਾਡਾ ਬੱਚਾ ਇਹਨਾਂ।
ਗੁਰਦੁਆਰੇ ਜਾਂ ਕਿਤੇ ਕਿਸੇ ਦੇ ਤਾਂ ਨਹੀਂ।
ਇਹ ਦੇਖੋ ਪੱਖਿਆਂ ਤੇ ਕੋਈ ਨੰਬਰ ਲੱਗਿਆ ਹੋਵੇ ਉੱਨੀ ਵੀਹ
ਵੀਹ ਨੰਬਰ, ਅਠਾਰਾਂ ਨੰਬਰ।
ਅਠਾਰਾਂ ਉੱਨੀ ਵੀਹ,
ਇਹ ਸਕੂਲ ਦੇ ਹੋਣੇ, ਮੈਨੂੰ ਲੱਗਦਾ ਸਕੂਲ ਦੇ ਹੋਣੇ, ਸਕੂਲ ਦੇ ਹੋਣੇ ਕਿਸੇ ਦੇ ਜੀ।
ਤੇ ਕੋਈ ਧਾਰਮਿਕ ਸਥਾਨ ਦੇ ਚੋਰੀ ਹੋਏ ਆ ਜਾਂ ਸਕੂਲ ਦੇ ਚੋਰੀ ਹੋਏ ਆ, ਅਠਾਰਾਂ ਉੱਨੀ ਵੀਹ ਨੰਬਰ ਲਿਖਿਆ।
ਇੰਨੇ ਕੁ ਉੱਧਰ ਪਏ ਆ, ਇੰਨੇ ਕੁ ਉੱਧਰ ਪਏ ਜੀ।
ਇੰਨੇ ਕੁ ਪੱਖਿਆਂ ਦੇ ਹੈੱਡ ਸਾਰੇ ਖਿਲਾਰੇ ਆ, ਇਹਨਾਂ ਤੇ ਵੀ ਕਹਿੰਦੇ ਨੰਬਰ ਲੱਗੇ ਹੋਏ ਆ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਲਾਟਾਂ ਵਿੱਚ, ਬੀਆਬਾਨ ਜਿਹੜੇ ਪਲਾਟ ਆ ਉਹਨਾਂ ਵਿੱਚ ਸਮਾਨ ਲੁਕੋ ਲੁਕੋ ਕੇ ਰੱਖਿਆ, ਲੋਕਾਂ ਦੇ ਘਰਾਂ ਚੋਂ ਸਮਾਨ ਚੱਕ ਚੱਕ ਕੇ। ਆਹ ਤੁਸੀਂ ਦੇਖੋ ਨੰਬਰ ਇਹਦੇ ਵੀ ਲੱਗੇ ਆ, ਤਾਂ ਕਿਸੇ ਧਾਰਮਿਕ ਸਥਾਨ ਨੂੰ ਜਾਂ ਕਿਸੇ ਸਕੂਲ ਨੂੰ ਨਿਸ਼ਾਨਾ ਬਣਾਇਆ ਹੋਣਾ ਇਹਨਾਂ ਨੇ।
ਮੈਂ ਤੈਨੂੰ ਰੋਟੀ ਵੀ ਤੁਹਾਨੂੰ ਚਾਰਾਂ ਚਾਰਾਂ ਨੂੰ ਦਿੰਦੀ ਸੀ, ਮੈਂ ਪਾਣੀ ਵੀ ਬਣਾ, ਪਰ ਮੇਰੇ ਘਰੇ ਡੰਗ ਮਾਰ ਕਿਸੇ ਦੇ ਘਰ ਵੀ ਹੋ ਸਕਦੀ ਆ, ਮੈਂ ਨਾਲ ਖੜੀਆਂ ਰੇਕ ਦੇ।
ਹੈ ਫੇਰ ਨਾ ਬੀਬੀ ਤੇਰੇ ਘਰ।
ਪਰ ਇੱਕ ਗੱਲ ਮੇਰੀ ਹੁਣ ਤੋਂ ਕਮਲ ਐਮਸੀ ਨੂੰ ਕਹਿੰਦੀ, ਮੈਂ ਕਮਲ ਐਮਸੀ ਨੂੰ ਮੈਂ ਫੋਨ ਕਰਦੀ, ਉਹਨੂੰ ਸੱਦ ਲੈਨੇ ਆ।
ਆਹੋ, ਉਹਨੂੰ ਸੱਦ ਲੈ। ਆਹੋ, ਠੀਕ ਹੈ, ਠੀਕ ਹੈ। ਕਿੱਦਾਂ ਮਕਾ ਦੂਗਾ?
ਮੈਂ ਮੈਂ ਤੈਨੂੰ ਹੱਥ ਤੱਕ ਨਹੀਂ ਲਾਇਆ, ਨਹੀਂ ਸਾਰੇ ਕਹਿੰਦੇ ਬਜਾ ਦੇ ਨੂੰ ਫੜ ਕੇ, ਮੈਂ ਤੇਰੇ ਤੋਂ ਕਮਜ਼ੋਰ ਨਹੀਂ ਹੈਗੀ, ਜੇ ਤੇਰੇ ਇੱਕ ਮਾਰ ਮੈਂ ਤੂੰ ਉਹ ਜਾ ਕੇ ਡਿੱਗੇ।
ਨਹੀਂ ਨਹੀਂ ਲਾਏ ਜਿੱਦਾਂ ਉਹ ਜਿੱਦਾਂ ਕਿ ਨਹੀਂ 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 ਬੀਬੀ, ਗੋਲੀ ਲਾ ਦੇ।
ਹਜ਼ਾਰ ਰੁਪਈਆ ਮੰਨਦੀਆਂ ਕਾਹਦਾ ਸਰ ਜੀ?
ਉਹ ਨਹੀਂ ਨਾ ਬਾਬੂ, ਉਹਨਾਂ ਦੀ ਗੱਲ ਸੁਣ, ਸਾਡੀ ਵੀ ਗੱਲ ਸੁਣ।
ਜੇ ਇਹਨਾਂ ਨੇ ਚੱਕਿਆ ਨਹੀਂ, ਇਹ ਅਠਾਰਾਂ ਹਜ਼ਾਰ ਰੁਪਈਆ ਕਾਹਦਾ ਮੰਨਦੀ ਮੰਨਦੀਆਂ ਵੀ ਅਸੀਂ ਦਵਾਂਗੇ, ਤੁਸੀਂ ਬੰਦ ਕਰ ਦਿਓ ਸਾਰਾ ਕੁਝ।
ਦੇਖ, ਦੇਖ ਗੱਲ ਸੁਣ ਪਹਿਲਾਂ ਗੱਲ ਸੁਣ, ਅਸੀਂ ਇਹਨਾਂ ਦੀ ਗੱਲ ਕ- ਸੁਣੀ ਹੈ, ਸਾਡੀ ਵੀ ਗੱਲ ਸੁਣੋ, ਠੀਕ ਹੈ? ਦੇਖ, ਅਸੀਂ ਰਹਿੰਦੇ ਆ ਦਾਣਾ ਮੰਡੀ, ਠੀਕ ਹੈ? ਬਾਕੀ ਸਾਰੇ ਪੁਲਿਸਾਂ ਨੂੰ ਪੁੱਛ ਲੈ, ਇਹ ਅਸੀਂ ਬੋਤਲਾਂ ਮੰਡੀ ਕੰਮ ਅਸੀਂ ਕਰਦੇ ਹਾਂ। ਕਾਕੇ ਬਾਬੂ ਨੂੰ ਪੁੱਛ ਲੈ, ਜਸਕਰ ਨੂੰ ਪੁੱਛ ਲੈ, ਠੀਕ ਹੈ?
ਨਹੀਂ, ਇੱਕ ਮਿੰਟ, ਉਹਨਾਂ ਦੀ ਅਗਵਾਈ ਲਾਓ ਜਿਹੜੇ ਭਾਜੀ ਆਟੋ ਵਿੱਚ ਨਾ ਸਮਾਨ ਰੱਖ ਕੇ ਗਏ, ਪੱਖੇ ਲੈ ਕੇ।
ਕਹਿੰਦਾ ਕਿ ਅਸੀਂ ਜਾ ਕੇ ਦੇਖ ਲੈਂਦੇ ਆ, ਜੋ ਮੌਕਾ ਅਸੀਂ ਪੂਰਾ ਦਿਖਾ ਦਿੱਤਾ ਤੁਹਾਨੂੰ। ਅਠਾਰਾਂ ਹਜ਼ਾਰ ਮੰਨ ਗਏ ਸੀ?
ਹਾਂਜੀ।
ਦੱਸੋ ਗੱਲ ਅਠਾਰਾਂ ਹਜ਼ਾਰ ਵਾਲੀ।
ਹਾਂਜੀ, ਉਹ ਕਹਿੰਦੇ ਪਏ ਕਿ ਅਠਾਰਾਂ ਹਜ਼ਾਰ ਰੁਪਈਆ ਲੈ ਲਓ, ਸਾਨੂੰ ਪੁਲਿਸ ਦੇ ਹਵਾਲੇ ਨਾ ਕਰੋ ਜੀ।
ਆਹ ਸੁਣ ਲਓ ਜੀ ਇੱਕ ਗੱਲ,
ਇੱਕ ਮੇਰੇ ਕੱਲੀ ਸਾਹਮਣੇ, ਸਾਰੇ ਸਾਹਮਣੇ ਉਹਨਾਂ ਨੇ ਇਹ ਗੱਲ ਕਹਿੰਦੇ ਅਠਾਰਾਂ ਹਜ਼ਾਰ ਰੁਪਈਆ ਅਸੀਂ ਭਰ ਦਿੰਨੇ ਆ ਜੀ ਤੁਸੀਂ।
ਕੀ ਕਿਹਾ
ਹਾਂਜੀ, ਕਮਲਜੀਤ ਕੌਰ। ਸਾਰਿਆਂ ਨੂੰ, ਸਾਰੇ ਪੰਜਾਬ ਨੂੰ ਜਾਣੀ ਕਿ ਤੁਹਾਡੇ ਤੇ ਮਾਣ ਬਹੁਤ ਆ, ਸਾਨੂੰ ਵੀ ਮਾਣ। ਅਸੀਂ ਤੁਹਾਡੀਆਂ ਨਾ YouTube ਤੇ ਖਬਰਾਂ ਦੇਖਦੇ ਆ, ਨੰਬਰ ਨਹੀਂ ਮਿਲਿਆ, ਵੀਰ ਜੀ ਨੇ ਨੰਬਰ ਦਿੱਤਾ ਜੇ ਸੱਚ ਪੁੱਛਿਆ ਜਾਣਾ, ਪਰ ਤੁਹਾਡੇ ਤੇ ਇੰਨਾ ਮਾਣ ਆ ਨਾ, ਜਿੱਦਾਂ ਤੁਸੀਂ ਆਪਣੇ ਨਾ ਧੀਆਂ ਪੁੱਤਾਂ ਨੂੰ ਬੱਚਾ ਰੱਖਦਾ ਸਾਰੇ ਪੰਜਾਬ ਨੂੰ, ਸਹੀ ਆ ਕਿ ਨਹੀਂ? ਇਹਨਾਂ ਨੇ ਆਪਣੇ ਧੀ ਪੁੱਤ ਸਮਝ ਲਏ। ਮੈਂ ਤਾਂ ਕਹਿੰਦੀ ਗਾਹਾਂ ਜੇ ਵੋਟਾਂ ਵੀ ਆਉਣ ਨਾ, ਵੀਰ ਜੀ ਨੂੰ ਆਪਾਂ ਜ਼ਰੂਰ ਸਹਿਯੋਗ ਦੇਵਾਂਗੇ। ਔਰ ਇਹਦੇ ਨਾਲ ਇਹ ਨਹੀਂ ਕਿ ਬੱਕਰੀ ਵਾਂਗੂ ਮੈਂ ਮੈਂ ਕਰ ਲਿਆ, ਕੁੜ ਕੁੜ ਕਿਤੇ ਔਰ ਆਂਡਾ ਕਿਤੇ, ਆਪਾਂ ਦੇਖ ਲਿਆ ਕਿਉਂਕਿ।
ਕਿ ਹਾਥੀ ਦੇ ਦੰਦ ਹੋਰ ਹੁੰਦੇ ਖਾਣ ਦੇ ਤੇ ਹੋਰ ਹੁੰਦੇ ਦਿਖਾਣ ਦੇ। ਅੱਜ ਕੱਲ੍ਹ ਕਿਸੇ ਅਣਪਛਾਤੇ ਤੇ ਭਰੋਸਾ ਕਰਨਾ ਬਰਾਬਰ ਹੋ ਗਿਆ ਸੱਪ ਨੂੰ ਦੁੱਧ ਪਿਲਾਉਣ ਦੇ, ਬਰਾਬਰ ਹੋ ਗਿਆ ਸੱਪ ਨੂੰ ਦੁੱਧ ਪਿਲਾਉਣ ਦੇ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਦੱਸ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਕਰਿਆਮ ਰੋਡ ਤੇ ਮੌਜੂਦ ਹਾਂ। ਇਹ ਨਾ ਸਮਝਿਓ ਕਿ ਹੁਣੇ ਆਏ ਆ ਜਾਂ ਇਹ ਨਾ ਸਮਝਿਓ ਕਿ ਇਹ ਪਹਿਲੀ ਖਬਰ ਹੈ ਸਵੇਰ ਦੀ। ਸਵੇਰ ਦੀਆਂ ਕਈ ਖਬਰਾਂ ਤੋਂ ਹੁੰਦੇ ਹੋਏ ਅਸੀਂ ਇਸ ਸਮੇਂ ਕਰਿਆਮ ਰੋਡ ਤੇ ਪਹੁੰਚੇ ਹਾਂ, ਕੇਸੀ ਕਾਲਜ ਦੇ ਬਿਲਕੁਲ ਨਜ਼ਦੀਕ। ਇੱਥੇ ਭੈਣ ਹੋਣੀ ਨੇ ਪਿੱਛੇ, ਉਹ ਕਹਿੰਦੇ ਕਿ ਉਹਨਾਂ ਦੇ ਘਰੋਂ ਫੋਨ ਜਿਹੜਾ ਆ, ਆ ਕੁਝ ਔਰਤਾਂ ਜਿਨ੍ਹਾਂ ਤੇ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕਿ ਇਹ ਲਾਹ ਕੇ ਲੈ ਕੇ ਆਈਆਂ।
ਸ਼ੱਕ ਨਹੀਂ ਸਰ, ਪੱਕੀ ਗੱਲ ਹੈ
ਭਰੋਸੇ ਦਾ ਭਰੋਸੇ ਦਾ ਤਾਂ ਆ ਇਸ ਸਮੇਂ ਕੋਈ ਹਾਲਾਤ ਹੀ ਨਹੀਂ ਆ। ਦੇਖੋ, ਬੰਦਾ ਸੋਚਦਾ ਕਿ ਚੱਲ ਇਹ ਗਰੀਬ ਹੈ, ਪਾਣੀ ਪਿਲਾ ਦਈਏ, ਪਰ ਕੂੜਾ ਚੱਕਣ ਦੀ ਆੜ ਵਿੱਚ ਜਾਂ ਕਬਾੜ ਚੱਕਣ ਦੀ ਆੜ ਵਿੱਚ ਇਹ ਲੋਕ ਭਰੋਸੇ ਦਾ ਕਤਲ ਕਰਦੇ ਆ, ਇਹ ਲੋਕ ਭਰੋਸੇ ਨੂੰ ਲੁੱਟਦੇ ਆ। ਤੇ ਭੈਣ ਜੀ ਹੁਣੀ ਇਹ ਕਹਿੰਦੇ ਕਿ ਮੈਂ ਆਪਣੇ ਘਰ ਵਿੱਚ ਇਹਨਾਂ ਨੂੰ ਦੋ ਤਿੰਨ ਦਿਨ ਪਹਿਲਾਂ ਕਹਿੰਦੇ ਪਾਣੀ ਵੀ ਪਿਲਾਇਆ ਸੀਗਾ, ਪਰ ਭੈਣ ਉਹਨਾਂ ਤੋਂ ਪੂਰੀ ਸੱਚਾਈ ਜਾਣਦੇ ਆ। ਹੋਇਆ ਕੀ ਜੀ?
ਵੀਰ ਜੀ। ਮੈਂ ਖਾਣਾ ਰਸੋਈ 'ਚ ਬਣਾਉਂਦੀ ਪਈ ਸੀ, ਸਾਡੀ ਤਾਕੀ ਬਾਹਰਲੇ ਪਾਸੇ ਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਇਹ ਆਈਆਂ ਉਧਰੋਂ ਸਾਡੇ ਦੂਜੇ ਪਲਾਟ 'ਤੇ, ਮੈਨੂੰ ਕਹਿੰਦੀ ਬੋਤਲਾਂ ਹੈਗੀਆਂ ਭੈਣ? ਮੈਂ ਕਿਹਾ ਨਹੀਂ, ਬੋਤਲਾਂ ਨਹੀਂ ਹੈਗੀਆਂ, ਕੋਈ ਬੱਚੇ ਨਹੀਂ, ਬੱਚੇ ਸਾਡੇ ਘਰ ਅੱਜ ਨਹੀਂ ਸੀਗੇ, ਬੱਚੇ ਗਏ ਹੋਏ ਸੀਗੇ ਆਪਣਾ ਕੋਈ ਬੈਂਕ ਦਾ ਕੰਮ ਕਰਨ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀਰ ਜੀ, ਚਾਰਜ ਉੱਥੇ ਫੋਨ ਚਾਰਜ ਵੀ ਨਾਲੇ ਲਾ ਲਿਆ ਔਰ ਫੋਨ ਵੀ ਨਾਲੇ ਲਾ ਲਿਆ। ਮੈਂ ਕਿਹਾ ਚਲੇ ਵੀ ਗਈਆਂ। ਜਦੋਂ ਦਸ ਮਿੰਟ ਬਾਅਦ ਮੈਂ ਰੋਟੀ ਬਣਾ ਕੇ ਆਈ, ਚੋਪੜਦੀ ਪਈ, ਮੇਰੇ ਅਚਾਨਕ ਹੀ ਦਿਮਾਗ 'ਚ ਆਇਆ, ਮੈਂ ਕਿਹਾ ਮੈਂ ਆਪਣੇ ਪੁੱਤ ਨੂੰ ਫੋਨ ਕਿਉਂ ਨਹੀਂ ਕੀਤਾ? ਜਦੋਂ ਮੈਂ ਵੀਰ ਜੀ ਫੋਨ ਦੇਖਿਆ, ਇਹਨਾਂ ਨੇ ਫੋਨ ਲੈ ਕੇ, ਫਿਰ ਮੈਂ ਆਪਣੇ ਬੇਟੇ ਨੂੰ ਯਕਦਮ ਕਮਾਇਆ, ਉਹਨੇ ਮਿੰਟੋ ਮਿੰਟ ਹੀ ਆ ਗਿਆ ਜੀ ਕਰਿਆਮ ਤੋਂ, ਕਰਿਆਮ ਪ੍ਰੂਫ ਵੀ ਮੇਰਾ ਬੇਟਾ ਉੱਥੇ ਗਿਆ ਸੀ। ਜਦੋਂ ਇਹ ਉਹ ਆਇਆ, ਉਹਨੇ ਕਹਿਤਾ ਮੰਮੀ ਇਹਨਾਂ ਕੋਲ ਫੋਨ ਆ। ਜਦੋਂ ਫੋਨ ਦਾ ਕਵਰ ਦੇਖਿਆ, ਸਾਡੇ ਹੋਸ਼ ਉੱਡ ਗਏ ਸਰ। ਅਸੀਂ ਸੋਚਿਆ ਕਿ ਫੋਨ ਇਹਨਾਂ ਦੇ ਕੋਲ ਕਵਰ ਸਰ ਆਪਣੇ ਜਿੱਥੇ ਠੇਕਾ ਬੰਦ ਹੈ ਉੱਥੇ ਕਵਰ ਵੀ ਪਿਆ ਆ।
ਕਵਰ ਕਿੱਥੇ ਦੇਖਿਆ ਤੁਸੀਂ?
ਫਿਰ ਗਵਾਹੀ ਵੀ ਦਿੰਦੇ ਬਿਲਡਿੰਗ ਵਾਲੇ, ਉਹ ਕਹਿੰਦੇ ਪਲਾਟ ਦੇ ਵਿੱਚ ਦੌੜ ਗਈਆਂ। ਫਿਰ ਸਰ ਆਟੋ ਦੇ ਵਿੱਚ ਬਹਿ ਗਈਆਂ, ਆਟੋ ਦੇ ਵਿੱਚ ਕਰੀਬ ਦਸ ਪੱਖੇ ਵੀ ਮਿਲੇ ਆ, ਉੱਥੇ ਵੀ ਪੱਖੇ ਪਏ ਆ ਜੀ।
ਆਟੋ ਚਾਲਕ ਅੰਕਲ ਨੇ,
ਅੰਕਲ ਆਟੋ ਵਾਲੇ ਆ, ਇਹਨਾਂ ਨੂੰ ਘੇਰਿਆ ਮੈਂ। ਮੈਂ ਕਿਹਾ ਅੰਕਲ ਜੀ ਵੀ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਜਾਓ, ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਸਵਾਰੀ ਢੋਣੀ ਆ, ਤੁਹਾਡਾ ਕੋਈ ਕਸੂਰ ਨਹੀਂ, ਵੀ ਤੁਸੀਂ ਚਲੇ ਜਾਓ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ, ਵੀ ਇਹਨਾਂ ਨੂੰ ਉਤਾਰ ਦਿਓ ਬੰਦਿਆਂ ਵਾਂਗੂ। ਇਹ ਕਹਿੰਦੇ ਠੀਕ ਹੈ ਪੁੱਤ, ਉਤਰ ਗਏ ਆ। ਇਹ ਉਤਰ ਗਈਆਂ, ਇਹ ਕਹਿੰਦੀਆਂ ਨਹੀਂ ਜੀ, ਇਹ ਮੇਰੇ ਨਾਲ ਲੜਨ ਲੱਗ ਪਈਆਂ। ਫਿਰ ਇਹਨਾਂ ਨੇ ਆਪਣੇ ਕੱਪੜੇ ਪਾੜਨ ਦੀ ਕੋਸ਼ਿਸ਼, ਸਾਰੇ ਦੁਕਾਨਾਂ ਵਾਲੇ ਗਵਾਹ ਆ ਜੀ। ਫਿਰ ਇਹਨਾਂ ਨੇ ਕੱਪੜੇ ਜੀ ਆਪਣੇ ਬਾਲ ਖਿਲਾਰ ਲਏ, ਮੇਰੇ ਕੋਲ ਵੀਡੀਓ ਬਣੀ ਪਈ। ਮੈਂ ਕਿਹਾ ਕੱਲ੍ਹ ਨੂੰ ਮੇਰੇ ਪੁੱਤ ਤੇ ਜਾਂ ਮੇਰੇ ਤੇ ਬਹੁਤ ਜੀ ਹੱਦ ਨਾਲੋਂ ਜ਼ਿਆਦਾ ਜੀ।
ਮਤਲਬ ਪਹਿਲਾਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ।
ਫਿਰ ਇਹਨਾਂ ਨੇ ਬਾਲ ਵੀ ਖਿਲਾਰ ਲਏ, ਮੇਰੇ ਕੋਲ ਖੁਦ ਵੀਡੀਓ ਬਣੀ ਆ, ਮੈਂ ਵੀਡੀਓ ਬਣਾ ਲਈ। ਫਿਰ ਭੈਣ ਜੀ ਹੋਟਲ ਵਾਲੇ ਆ ਔਰ ਖਾਣਾ ਬਣਾਉਂਦੇ ਉੱਥੇ ਕਿਸੇ ਦੀ, ਉਹ ਵੀ ਆ ਗਏ, ਉਹਨਾਂ ਨੇ ਬਹੁਤ ਕੀਤਾ। ਮੀਨਾ ਭੈਣ, ਸਾਰੇ ਜਣੇ ਆਪਾਂ ਇਕੱਠੇ ਹੋ ਗਏ। ਇਹ ਵੀ ਕਹਿੰਦੇ ਕਿ ਅਸੀਂ ਦੌੜਦੇ ਹੋਏ ਦੇਖੇ ਆ। ਫਿਰ ਕਈਆਂ ਨੇ ਇੱਥੇ ਗਵਾਹੀ ਵੀ ਦਿੱਤੀ ਵੀ ਚਾਲੀ ਹਜ਼ਾਰ ਰੁਪਏ ਟਰੱਕ ਯੂਨੀਅਨ ਤੋਂ ਬਾਅਦ ਇਹ ਫੈਸਲਾ ਵੀ ਕਰਕੇ ਕਈ ਦਿਨ ਪਹਿਲਾਂ ਆਏ ਆ। ਉਸ ਤੋਂ ਬਾਅਦ ਕਾਫੀ ਇੱਥੇ ਲੋਕਾਂ ਨੇ ਕਿਹਾ ਜੀ ਜੀ ਕਹਿੰਦੇ ਉੱਥੇ ਇਹਨਾਂ ਉਹ ਆਪਣੇ ਕੋਲ ਵੀਡੀਓ ਉਸ ਬੰਦੇ ਦੀ,
ਟਰੱਕ ਯੂਨੀਅਨ ਦਾ ਕੀ ਫੈਸਲਾ ਕੀਤਾ?
ਮੁੰਡਾ ਸੀ ਤੇ ਮੁੰਡਾ ਸੀ ਇੱਥੇ, ਆ
ਨਹੀਂ, ਗੱਲ
ਇੱਥੇ ਮੁੰਡਾ ਸੀ,
ਆ ਮੁੰਡਾ ਸੀ, ਆਹੀ ਸੀ।
ਤੁਸੀਂ ਗੱਲ ਦੱਸੋ, ਗੱਲ ਦੱਸੋ, ਗੱਲ ਦੱਸੋ ਕੀ
ਨਹੀਂ ਹੋਰ ਸੀ, ਉਹ ਕਹਿੰਦੇ ਆ ਕਿ ਜੀ ਹਾਂ ਕਰਿਆਮ ਦਾ ਮੁੰਡਾ ਸੀ, ਉਹਨੇ ਇੱਥੇ ਗੱਲ ਆ ਕੇ ਮੰਗਾ ਸ਼ਾਇਦ, ਉਹ ਕਹਿੰਦੇ ਟਰੱਕ ਯੂਨੀਅਨ ਦਾ ਕਹਿੰਦੇ ਉਹਨਾਂ ਨੇ ਸਮਾਨ ਇਹਨਾਂ ਗੱਡੀ ਵਿੱਚ ਪਾ ਲਿਆ, ਫਿਰ ਗੱਡੀ ਵਾਲੇ ਦਾ ਨਾਮ ਲਿਆ ਤਾ।
ਗੱਲ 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 ਤਾਂ ਸੁਣ ਲੈਣ ਦਿਓ। ਇਹਨਾਂ ਨੇ ਇਹਨਾਂ ਇਹਨਾਂ ਨੇ ਹੋਰ
ਹਾਂਜੀ ਸਰ, ਇਹਨਾਂ ਨੇ ਆ ਕਾਲੀ ਜਿਹੀ ਦਾ ਨਾਮ ਲਿਆ ਜੀ, ਗਰੋਹ ਆ ਜੀ।
ਫਿਰ ਇਹ ਗਰੋਹ ਆ। ਫਿਰ ਬਾਕੀ ਲੋਕ ਵੀ ਸੁਚੇਤ ਰਹਿਣ, ਤੁਹਾਡੇ ਮੁਹੱਲਿਆਂ 'ਚ, ਗਲੀਆਂ 'ਚ, ਤੁਹਾਡੇ ਵਾਰਡ 'ਚ ਆਉਂਦੀਆਂ ਆ ਤਾਂ ਇਹਨਾਂ ਨੂੰ ਕੰਨ ਤੋਂ ਫੜ ਕੇ ਬਾਹਰ ਕਰ ਦਿਓ। ਬੜੀ ਵਾਰ ਵਿਕਾਸ ਨਗਰ ਵਾਲਿਆਂ ਨੇ ਵੀ ਰੌਲਾ ਪਾਇਆ ਕਿ ਜਿਹੜੇ ਕਬਾੜੀਏ ਬਿਨਾਂ ਵਜ੍ਹਾ ਤੋਂ ਘਰਾਂ 'ਚ ਆਉਂਦੇ ਆ, ਮੁਹੱਲਿਆਂ 'ਚ ਆਉਂਦੇ ਆ, ਹੋਕਾ ਦਿੰਦੇ ਆ, ਇਹ ਕੱਲ੍ਹ ਨੂੰ ਕਿਤੇ ਨਿਆਣੇ ਨੂੰ ਵੀ ਕੋਈ ਨੁਕਸਾਨ ਪਹੁੰਚਾ ਸਕਦਾ।
ਹਾਂਜੀ ਸਰ ਜੀ, ਸਾਡਾ ਬੱਚਾ ਇਹਨਾਂ ਡੇਢ ਸਾਲ ਦੀ ਮੇਰੀ ਦੋਤੀ ਹੈ ਜੀ, ਇਹ ਉਹਨੂੰ ਚੱਕ ਕੇ ਲਿਜਾ ਸਕਦੇ ਜੀ? ਸੱਚ ਹੈ ਕਿ ਨਹੀਂ ਸਰ, ਮੈਂ ਦੱਸਿਓ ਤੁਸੀਂ ਸਾਰੇ ਜਾਣੇ। ਓਕੇ,
ਸਾਡਾ ਆਟੇ ਵਾਲਾ ਵੀ ਰੱਖਿਆ ਪੱਚੀ ਕਿਲੋ ਦਾ, ਉਹ ਵੀ ਚੱਕ ਕੇ ਲੈ ਗਈਆਂ। ਬਹੁਤ ਚਿਰ ਦੀ ਗੱਲ ਆ।
ਬੈਟਰੀਆਂ ਜੀ ਦੋ, ਉਹ ਵੀ ਚੱਕ ਕੇ ਲੈ ਗਈ, ਹੈ ਹੀ ਨਹੀਂ ਬੈਟਰੀ।
ਸੱਤ ਮਹੀਨੇ ਪਹਿਲਾਂ ਸਿੰਘ ਸਭਾ ਗੁਰਦੁਆਰਾ ਕਰਿਆਮ ਆ, ਉੱਥੋਂ ਭਾਜੀ ਭਾਂਡੇ ਚੱਕਦੀਆਂ ਫੜੀਆਂ ਗਈਆਂ।
ਬੈਟਰੀਆਂ ਬੈਡ ਤੇ ਪਈਆਂ ਉਹ ਵੀ ਚੱਕ ਲੈ ਆਈਆਂ।
ਇਹੀ
ਇਹ ਸੀਗੇ ਚਾਰ ਗਰੋਹ ਸੀ, ਇਹਨਾਂ ਦੇ ਨਾਲ ਦੇ ਸੀ ਬੰਦੇ, ਚੰਗੀਆਂ ਭਲੀਆਂ ਹੈਗੀਆਂ। ਤੁਸੀਂ ਲੱਤ ਪੈਰ ਤੁਹਾਡੇ ਚੱਲਦੇ ਆ, ਕੰਮ ਕਾਰ ਕਰ।
ਜਦੋਂ ਹਨਾ ਇਹਨਾਂ ਦਾ ਸਮਾਨ ਆਟੋ ਦੇ ਵਿੱਚ ਰੱਖਦੇ ਹਨ, ਸਾਨੂੰ ਕਈ ਵਾਰ ਨਾਲ ਚੁਕਾਉਣਾ ਪੈਂਦਾ, ਉਹ ਇੰਨਾ ਵਜਨ ਹੁੰਦਾ ਨਾ, ਬਾਲਣ ਦਾ ਵਜਨ ਤਾਂ ਨਹੀਂ ਇੰਨਾ ਹੁੰਦਾ।
ਤੁਸੀਂ ਆਟੋ ਚਾਲਕ ਆ? ਹਾਂਜੀ ਹਾਂਜੀ।
ਆਟੋ ਚਾਲਕ ਆ ਵੀਰ, ਅੰਕਲ ਵੀ ਆਟੋ ਚਾਲਕ ਆ।
ਅੱਛਾ, ਉਹ ਪਲਾ ਹੁਣ ਪਲਾਸਟਿਕ ਦੀਆਂ ਬੋਤਲਾਂ ਦਾ ਤਾਂ ਵਜਨ ਤਾਂ ਨਹੀਂ ਹੈਗਾ ਦਸ ਦਸ ਕਿਲੋ
ਨਾ ਲੱਕੜ ਦਾ ਇੰਨਾ ਵਜਨ ਹੁੰਦਾ, ਛੋਟੀਆਂ ਛੋਟੀਆਂ ਲੱਕੜਾਂ ਬਰੀਕ ਬਰੀਕ, ਉਹਨਾਂ ਦਾ ਕਾਹਦਾ ਲੱਕ ਵਜਨ? ਇਹਨਾਂ ਨੇ ਮਹੱਲੇ ਦਾ ਜਿੱਦਾਂ ਪਲਾਟ ਹੈ ਉੱਥੇ ਵੜਨਾ, ਦੇਖਣਾ ਕਿਹੜਾ ਪੋਲ ਆ, ਉਹਨੂੰ ਥੋੜ੍ਹਾ ਥੋੜ੍ਹਾ ਵੱਢ ਕੇ ਚਾਰ ਪੰਜ ਦਿਨਾਂ ਦੇ ਵਿੱਚ ਹੌਲੀ ਹੌਲੀ ਲੈ ਜਾਣਾ ਹੁੰਦਾ। ਇਹ ਚੱਕਰ ਹੈ ਇਹਨਾਂ ਦਾ। ਅਸੀਂ ਖੁਦ ਉਤਾਰਦੇ ਹਾਂ, ਰੱਖਦੇ ਹਾਂ ਵਿੱਚ, ਸਾਨੂੰ ਪਤਾ ਹੀ ਆ।
ਜੀ। ਹੁਣ ਤੁਸੀਂ ਮੌਕਾ ਦੱਸੋ,
ਆ ਭੈਣ ਜੀ ਉਹਨਾਂ ਦੀ ਗੱਲ ਸੁਣਿਓ। ਹਾਂਜੀ,
ਕੇਸੀ ਸਕੂਲ ਇੰਨਾ ਟੁੱਟਿਓ ਆ, ਉਧਰੋਂ ਸੇ ਐਸਾ ਕਬਾੜ ਲੈ ਕੇ ਜਾਂਦੀ ਹੈ ਚੋਨਹਾ ਵਿੱਚੋਂ ਵੜ ਕੇ।
ਝੋਨੇ ਵਿੱਚੋਂ ਵੜ ਕੇ।
ਹਾਂ।
ਆਓ ਕਿੱਧਰ ਲੈ ਕੇ ਚੱਲਾਂ ਨੂੰ? ਹੈਲੋ, ਅੱਛਾ ਨਾਲ ਦੇ ਤੁਹਾਡੇ।
ਉਹ ਆਪੇ ਹੀ ਆ ਭਾਜੀ ਇਹਨਾਂ ਨਾਲ ਹੀ।
ਮੁੰਡਾ ਹੀ, ਮੁੰਡਾ ਹੀ ਇਹਨਾਂ ਦਾ ਮੁੰਡਾ ਹੀ ਆ।
ਤੇ ਪੱਖੇ ਸੱਤ ਅੱਠ ਅੰਦਰ ਵੀ ਪਏ ਹਜੇ, ਮੈਂ ਖੁਦ ਦੇਖਿਆ।
ਇਹ ਪੱਖੇ ਪੱਖੇ ਕਿੱਥੋਂ ਲੈ ਕੇ ਆਈਆਂ? ਇਹ
ਇਹ ਪਿੱਛੋਂ ਲੈ ਕੇ ਆਈਆਂ, ਪਿੱਛੋਂ ਲੈ ਕੇ ਆਈਆਂ, ਪਲਾਟ ਦੇ ਵਿੱਚ ਸਿੱਟ ਕੇ ਨਿਕਲੀਆਂ।
ਪਲਾਟ ਚੋਂ ਲੈ ਕੇ ਨਿਕਲੀਆਂ
ਆਹ ਵਾਲੇ ਪੱਖੇ ਗੱਡੀ 'ਚ ਰੱਖਤੇ ਅੰਕਲ ਨੇ। ਅੰਕਲ ਨੇ ਇਹਨਾਂ ਨੇ ਕਿਹਾ, ਇਹਨਾਂ ਨੇ ਉਤਾਰ ਦਿੱਤੇ, ਪਰ ਅੰਕਲ ਨੂੰ ਸਮਾਨ ਨਾ ਪਤਾ ਇਹਨਾਂ ਦਾ ਕਿ ਗੱਡੀ ਦੇ ਵਿੱਚ ਪਿਆ ਹੈ। ਇਹਨਾਂ ਨੂੰ ਕਿਸੇ ਨੇ ਹੋਰ ਹੈਂਡੀਕੈਪ ਬੰਦਾ ਹੈ ਕੋਈ, ਉਹਨੇ ਦੱਸਿਆ ਕਿ ਸਮਾਨ ਤੁਹਾਡੀ ਗੱਡੀ ਦੇ ਵਿੱਚ ਪਿਆ। ਇਹ ਕਹਿੰਦੇ ਸੀ ਮੈਂ ਥਾਣੇ ਚੱਲਾਂ, ਪਰ ਬਟ ਇਹਨਾਂ ਨੇ ਇਹ ਸੋਚਿਆ ਕਿ ਚੱਲ ਪਹਿਲਾਂ ਉੱਥੇ ਜਾ ਕੇ ਦੇਖਾਂ। ਇਹ ਆਏ ਆ ਤਾਂ ਮੈਂ ਦੇਖਿਆ, ਮੈਂ ਕਿਹਾ ਸਮਾਨ ਕਹਿੰਦੇ ਇਹਨਾਂ ਦਾ, ਮੈਂ ਕਿਹਾ ਸ਼ਾਇਦ ਫੋਨ ਇਹਦੇ ਵਿੱਚ ਨਾ ਹੋਵੇ।
ਜੀ। ਹੁਣ ਹੁਣ ਤੁਹਾਡੇ ਘਰੋਂ ਫੋਨ ਲੈ ਕੇ ਗਏ, ਹੋਰ ਕੀ ਕੀ ਲੈ ਕੇ ਗਏ ਆ?
ਸਰ ਦੋ ਬੈਟਰੀਆਂ ਸੀ ਬੈੱਡ ਤੇ ਪਈਆਂ, ਟਾਰਚ ਅਸੀਂ ਰਾਤ ਨੂੰ ਲਾਈ ਦੀ, ਲਾਈਟ ਨਹੀਂ ਕਈ ਵਾਰ ਰਹਿੰਦੀ, ਪਰਸੋਂ ਵੀ ਨਹੀਂ ਸਰ ਬੈਟਰੀਆਂ ਵੀ ਹੈ ਨੇ।
ਹੁਣ ਬੈਟਰੀਆਂ ਵੀ ਨਹੀਂ ਹੈਗੀਆਂ, ਬੈਟਰੀਆਂ ਵੀ ਨਹੀਂ, ਫੋਨ ਵੀ।
ਹੋ ਹੁਣ ਅਸੀਂ ਘਰ ਜਾ ਕੇ ਤੁਸੀਂ ਸਾਡੇ ਨਾਲ ਚਲੋ, ਆਪਾਂ ਦੇਖਣਾ ਸਾਰਾ ਮੌਕਾ। ਅਸੀਂ ਤਾਂ ਦੋ- ਇਹਨਾਂ ਦੇ ਪਿੱਛੇ ਦੌੜਨ ਨੂੰ ਫਿਰ ਰਹੇ ਜੀ।
ਠੀਕ ਹੈ, ਫੋਨ ਵੀ ਗਾਇਬ ਆ, ਬੈਟਰੀਆਂ ਵੀ ਗਾਇਬ ਆ।
ਫੋਨ ਵੀ ਗਏ ਵਾ ਜੀ। ਹਾਂਜੀ ਹਾਂਜੀ, ਕਵਰ ਉੱਥੇ ਪਿਆ।
ਫੋਨ ਲਾ ਰਹੇ ਆ, ਫੋਨ ਤੇ ਬਾਰ-ਬਾਰ ਫੋਨ ਲਾ ਰਹੇ ਆ,
ਬੈਲ ਜਾਂਦੀ ਆ ਫੋਨ ਦੀ
ਹਾਂਜੀ, ਫੋਨ ਤੇ ਫੋਨ ਚੱਲਦਾ, ਬਿੱਲ ਜਾਂਦੀ ਆ ਸਰ।
ਰਿੰਗ ਜਾਂਦੀ ਆ।
ਫੋਨ ਸੈੱਟ ਨਹੀਂ ਕਿਤੇ।
ਹਾਂਜੀ ਸਰ, ਰਿੰਗ
ਅੱਛਾ, ਘਰ ਹੋਰ ਆਊਗਾ ਵੀ ਕੌਣ?
ਨਹੀਂ ਸਰ, ਆਉਂਦੇ ਨਹੀਂ ਸਾਡੇ ਕੋਈ। ਇਹ ਦੇ- ਦੇਖਿਆ ਲੰਘਦੇ ਆ, ਉਸੇ ਵੇਲੇ ਪਛਾਣ ਲਈਆਂ।
ਇਹਨਾਂ ਦਾ ਘਰ ਨਾਲੇ ਇੱਧਰ ਨਾਲ ਇਕੱਠੇ ਘਰ ਆ, ਥੋੜੇ ਦੂਰ ਆ ਇਹਨਾਂ ਦਾ ਘਰ।
ਸਾਡੇ ਘਰ ਸਾਡੀ ਸਰ ਗਲੀ ਚੱਲਦੀ ਨਹੀਂ, ਕੋਈ ਸਾਈਕਲ ਵਾਲਾ ਨੀ ਲੰਘਦਾ, ਜੇ ਕੋਈ ਲੰਘੂਗਾ ਆਪਣੇ ਮਾ ਕੋਈ ਆਊਗਾ।
ਬਾਹਰ ਕਵਰ ਬਾਹਰ ਕਿੱਦਾਂ ਆ ਗਿਆ ਫੋਨ ਦਾ? ਘਰੋਂ ਬਾਹਰ ਕਿੱਦਾਂ ਆਇਆ?
ਗਲੀ ਬੰਦ ਆ ਕਿਉਂ?
ਬਾ- ਨਹੀਂ ਸਰ, ਲੰਘਦੀ ਵੈਸੇ, ਕੋਈ ਆਉਂਦਾ ਜਾਂਦਾ ਨਹੀਂ।
ਨਹੀਂ ਹੈਗੀ ਖੁੱਲੀ ਆ, ਆ ਨਾਲੇ ਘਰ
ਤੁਸੀਂ ਵੀ ਸਰ ਕੋਈ ਦੇਖਿਆ ਕੋਈ ਆਉਂਦਾ ਜਾਂਦਾ? ਨਹੀਂ ਸਰ, ਕੋਈ ਆਉਂਦਾ ਜਾਂਦਾ।
ਕੋਈ ਨਹੀਂ ਆਉਂਦਾ।
ਹੁਣ ਉਹ ਫੋਨ ਦੇਖਣ ਗਏ ਆ,
ਉਹ ਬਾਂਡੇ ਆ ਉੱਥੇ ਕਹਿੰਦੇ ਜੀ ਪਈ ਆ, ਇੱਕ
ਪੰਡ ਹੋਰ ਪਈ ਆ ਇੱਕ।
ਪੰਡ ਹੋਰ ਪਈ ਆ।
ਹੋਰ ਪੰਡ ਉੱਥੇ ਪਈ ਸਰ। ਉਹਦੇ ਪੱਖੇ ਦਿਖਾਵਾਂ ਤੁਹਾਨੂੰ ਮੌਕਾ, ਚਲੋ ਆਹ ਦੇਖ ਲੈ ਜੀ
ਆਓ ਦਿਖਾਓ, ਪੱਖੇ ਦਿਖਾਓ।
ਆਹ ਤਾਂ
ਇਹ ਇਹ ਤੁਹਾਡਾ ਘਰ ਕਿੱਧਰਲੇ ਪਾਸੇ ਜੀ?
ਸਰ, ਨਾਲ ਹੀ ਆ, ਨਾਲ ਹੀ ਕੇਸੀ ਗਲੀ ਪਈ ਇੱਧਰ ਦੀ ਗਈਆਂ।
ਇਹ ਨਿਕਲੀਆਂ, ਇਹ ਨਿਕਲੀਆਂ ਕਿੱਧਰੋਂ?
ਆਪਾਂ ਚੱਲੀਏ ਪਹਿਲਾਂ ਘਰ। ਆਹ ਪੱਖੇ ਦੇਖੋ ਜੀ।
ਆ ਸੱਤ ਪੱਖੇ ਆ ਪਏ ਜੀ,
ਆਹ ਦਿਖਾਓ
ਆਹ ਬਣਾ ਲਓ, ਫਿਰ ਮੈਂ
ਆਹ ਦੇਖੋ, ਆਹ ਪੱਖੇ ਪਏ ਆ ਦੇਖੋ, ਆਹ ਪੱਖੇ ਆਹ ਸਾਡੇ ਨਹੀਂ ਕਹਿੰਦੇ ਸਾਡੀ ਬਣਨੀ, ਆਟੋ 'ਚ ਲਾਈ ਆ।
ਜੀ, ਦੱਸੋ ਜੀ। ਇਹ ਹੁਣ ਮੁੱਕਰ ਗਈਆਂ, ਕਹਿੰਦੇ ਸਾਡੀ ਪੰਡ ਨਹੀਂ ਆ
ਇਹਨੇ ਇਹਨੇ ਉਧਰ ਪਏ ਪੱਖੇ
ਚੋਰ। ਹੁਣ
ਭਾਜੀ ਦੇਖੀਏ ਥੱਲੇ ਪੱਖਿਆਂ ਦੇ ਕੀ ਲਿਖਿਆ ਹੈਗਾ, ਗੁਰਦੁਆਰੇ ਜਾਂ ਕਿਤੇ ਕਿਸੇ ਦੇ ਤਾਂ ਨਹੀਂ।
ਗੁਰਦੁਆਰੇ ਹੋਣੇ ਕਿਤੇ।
ਇਹ ਦੇਖੋ, ਪੱਖਿਆਂ ਤੇ ਕੋਈ ਨੰਬਰ ਲੱਗਿਆ ਹੋਵੇ, ਉੱਨੀ ਵੀਹ
ਵੀਹ ਨੰਬਰ, ਅਠਾਰਾਂ ਨੰਬਰ।
ਅਠਾਰਾਂ ਉੱਨੀ ਵੀਹ।
ਇਹ ਸਕੂਲ ਦੇ ਹੋਣੇ ਮੈਨੂੰ ਲੱਗਦਾ, ਸਕੂਲ ਦੇ ਹੋਣੇ, ਸਕੂਲ ਦੇ ਹੋਣੇ ਕਿਸੇ ਦੇ ਜੀ।
ਤੇ ਕੋਈ ਧਾਰਮਿਕ ਸਥਾਨ ਦੇ ਚੋਰੀ ਹੋਏ ਆ ਜਾਂ ਸਕੂਲ ਦੇ ਚੋਰੀ ਹੋਏ ਆ, ਅਠਾਰਾਂ ਉੱਨੀ ਵੀਹ ਨੰਬਰ ਲਿਖਿਆ, ਇੰਨੇ ਖੁਦ ਪਏ ਆ
ਇਹਨੇ ਉਧਰ ਪਏ ਆ, ਇਹਨੇ ਉਧਰ ਪਏ ਜੀ। ਚੱਲ ਦਿਖਾ ਦਿਖਾ ਦੇ ਉਹ ਵੀ ਹੁਣ।
ਜੀ। ਤਾਂ ਹੋਰ ਵੀ ਪੱਖੇ ਜਿਹੜੇ ਆ, ਪੁਲਿਸ ਨੂੰ ਚਾਹੀਦਾ ਕਿ ਇੱਕ ਵਾਰੀ ਡੰਡਾ ਤੰਤਰ ਇੱਧਰ ਵੀ ਚਲਾਉਣ। ਆ ਆ ਤਾਂ ਤੁਸੀਂ ਦੇਖੋ, ਲੋਕਾਂ ਦਾ ਸਮਾਨ ਘਰਾਂ ਘਰਾਂ ਚੋਂ ਚੱਕ ਕੇ ਲਿਆ ਕੇ ਇੱਥੇ ਸਿੱਟਿਆ ਜਾਂਦਾ।
ਜੀ। ਅੰਕਲ, ਤੁਹਾ- ਤੁਹਾਡੀ ਗੱਡੀ 'ਚ ਕਿੰਨੀ ਜਾਣੀ ਬੈਠੀਆਂ ਸੀਗੀਆਂ ਤੁਹਾਡੇ ਆਟੋ 'ਚ?
ਚਾਰ ਚਾਰ ਜਣੀਆਂ। ਮੇਰੀ ਗੱਡੀ ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਮੈਨੂੰ ਇੱਥੇ ਆਉਂਦੀਆਂ, ਇੱਥੇ ਮੈਂ ਫੇਰ ਕਿਹੜੇ ਇੱਕ ਨਿਕਲੀ, ਦੋ ਆਈ, ਤਿੰਨ ਆਈ, ਇੱਥੇ ਇਹਦੇ ਵਿੱਚੋਂ ਨਿਕਲਿਆ ਇੱਥੇ ਹੀ, ਹਾਂ।
ਚਾ- ਸਮਾਨ ਇਹ ਵਿੱਚੋਂ ਪਲਾਟ 'ਚੋਂ
ਉਹ ਜਦੋਂ ਨਿਕਲੀਆਂ ਤੇ ਇਹਨੇ ਆਪਣਾ ਸਮਾਨ ਸਮੂਨ ਰੱਖਿਆ, ਕਹਿੰਦੀ ਫਟਾਫਟ ਚੱਲ। ਮੈਂ ਕਿਹਾ ਵੀਹ ਰੁਪਏ ਸਵਾਰੀ ਹਿਸਾਬ ਨਾਲ ਸੌ ਰੁਪਈਆ ਲੱਗਣਾ। ਕਹਿੰਦੇ ਠੀਕ ਆ। ਮੈਂ ਚੱਲੇ ਪਿਆ ਇਹ ਜਦ ਉਹਦੇ ਬਾਅਦ ਉਹ ਮੈਡਮ ਜੀ ਹੁਣਾਂ ਨੇ ਨਹੀਂ ਇਹ ਆ ਗਏ, ਮੈਨੂੰ ਕਹਿੰਦੇ ਰੋਕੋ ਆਟੋ, ਮੈਂ ਰੋਕ ਦਿੱਤੀ। ਕੀ ਆ? ਇਹਨੇ ਆਪਸ 'ਚ ਰੌਲਾ ਪਾਇਆ, ਹਾਂ ਵੀ ਸਾਡਾ ਸਮਾਨ ਆ ਕਿੱਥੇ ਆ, ਉਤਰੋ, ਇੱਕ ਦੂਜੇ ਨੂੰ ਲਾਪਾ ਕਰਨ। ਮੈਂ ਫਿਰ ਪੰਜ ਕੁ ਮਿੰਟ ਇਹਨਾਂ ਨੇ ਗੱਲਾਂ ਬਾਤਾਂ ਸੁਣੀਆਂ। ਮੈਂ ਕਿਹਾ ਵੀ ਤੁਸੀਂ ਆਪਣਾ ਚੱਕੋ ਸਮਾਨ ਤੇ ਮੈਂ ਜਾਵਾਂ। ਮੈਂ ਮੈਡਮ ਜੀ ਹੁਣਾਂ ਪੁੱਛਿਆ, ਮੈਂ ਕਿਹਾ ਮੈਡਮ ਜੀ ਮੈਂ ਜਾਵਾਂ ਹੁਣ? ਕਹਿੰਦੇ ਤੁਸੀਂ ਅੰਕਲ ਜੀ ਜਾਓ। ਉਹ ਫਿਰ ਜਦੋਂ ਮੈਂ ਰਸਤੇ 'ਚ ਜ- ਗਿਆ ਤਾਂ ਇੱਕ ਹੈਂਡੀਕੈਪਟ ਮੁੰਡਾ ਸੀਗਾ, ਉਹ ਕਹਿੰਦਾ ਅਹ ਪਾਪਾ ਜੀ ਸਮਾਨ ਤਾਂ ਤੁਹਾਡੀ ਗੱਡੀ 'ਚ ਪਿਆ। ਮੈਂ ਕਿਹਾ ਉਹ ਫਿਰ ਮੈਂ ਵਾਪਸ ਮੈਂ ਸੋਚਿਆ ਥਾਣੇ ਜਮ੍ਹਾਂ ਕਰਾ ਦਿਆਂ। ਫਿਰ ਸੋਚਿਆ ਵੀ ਅਜੇ ਤਾਂ ਇੱਥੇ ਰੌਲਾ ਪੈਂਦਾ, ਮੈਂ ਉੱਥੇ ਸਮਾਨ ਉੱਥੇ ਦੇ ਕੇ ਆਪਣਾ ਆਪਣਾ ਕਲੀਅਰ।
ਸਮਾਨ 'ਚ ਕੀ ਸੀ? ਆਈ ਪੱਖੇ ਸੀ
ਇਹ ਪੱਖੇ ਹੀ ਆਹ ਸੀ ਪੰਜ ਛੇ ਪੀਸ ਪੱਖਿਆਂ ਦੇ ਹੈੱਡ, ਇਹਦੀ ਵੀ ਇੱਥੋਂ ਹੀ ਨਿਕਲੀਆਂ ਇਹ ਹੈੱਡ ਆ, ਹੋਰ ਕੋਈ ਸਮਾਨ ਨਹੀਂ ਸੀ।
ਪਲਾਟ ਦੇ ਵਿੱਚੋਂ ਨਿਕਲੀਆਂ, ਪੱਖਿਆਂ ਦੇ ਹੈੱਡ ਆ।
ਬਾਕੀ ਮੋਬਾਈਲ ਦਾ ਰੌਲਾ ਪਾਉਂਦੇ, ਉਹਦੇ ਬਾਰੇ ਪਤਾ ਨਹੀਂ ਕਿੱਥੇ ਕਿੱਦਾਂ।
ਤਾਂ ਚਲੋ ਤੁਸੀਂ ਤਾਂ ਆਪਣੀ ਆਟੋ ਰੋਕੀ ਆ ਕਿ ਸਵਾਰੀ ਆ।
ਹਾਂ ਬਸ ਬਸ, ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਤੇ ਇਧਰਲੇ ਪਾਸੇ ਕਹਿੰਦੇ ਪੱਖੇ ਬਹੁਤ ਸਾਰੇ ਆ, ਪੱਖਿਆਂ ਦੇ ਹੈੱਡ ਕਹਿੰਦੇ ਬਹੁਤ ਸਾਰੇ ਆ, ਤੇ ਪੱਖਿਆਂ ਦੇ ਹੈੱਡ ਜਿੰਦੇ ਜਿਹੜੇ ਕਹਿੰਦੇ ਆ ਕਿ ਕਈ ਸਾਰੇ ਇੱਧਰ ਪਏ ਆ। ਤਾਂ ਤੁਸੀਂ ਹਾਲਾਤ ਦੇਖੋ ਇੱਧਰਲੇ ਪਾਸੇ ਕਿਹੋ ਜਿਹੇ ਆ। ਔਰ ਇਹਨਾਂ ਨੇ ਤਾਂ ਇੱਕ ਤਰੀਕੇ ਦੀ ਗੁਫਾ ਜੀ ਬਣਾਈ ਹੋਈ ਆਪਣੀ। ਲਿਆਓ ਇੱਧਰ ਲਿਆਓ ਭਾਜੀ, ਇੱਧਰ ਲਿਆਓ, ਇੱਧਰ ਲਿਆਓ। ਆ ਪੱਖਿਆਂ ਦੇ ਹੈੱਡ ਸਾਰੇ ਖਿਲਾਰੇ ਆ, ਇਹਨਾਂ ਤੇ ਵੀ ਕਹਿੰਦੇ ਨੰਬਰ ਲੱਗੇ ਹੋਏ ਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਲਾਟਾਂ ਵਿੱਚ, ਬੀਆਬਾਨ ਜਿਹੜੇ ਪਲਾਟ ਆ, ਉਹਨਾਂ ਵਿੱਚ ਸਮਾਨ ਲੁਕੋ ਲੁਕੋ ਕੇ ਰੱਖਿਆ, ਲੋਕਾਂ ਦੇ ਘਰਾਂ ਚੋਂ ਸਮਾਨ ਚੱਕ ਚੱਕ ਕੇ। ਆਹ ਤੁਸੀਂ ਦੇਖੋ,
ਆਹ ਦੇ ਭਾਜੀ ਨੰਬਰ ਲੱਗੇ ਹੋਆ।
ਨੰਬਰ ਇਹਦੇ ਵੀ ਲੱਗੇ ਆ। ਤਾਂ ਕਿਸੇ ਧਾਰਮਿਕ ਸਥਾਨ ਨੂੰ ਜਾਂ ਕਿਸੇ ਸਕੂਲ ਨੂੰ ਨਿਸ਼ਾਨਾ ਬਣਾਇਆ ਹੋਣਾ ਇਹਨਾਂ ਨੇ। ਪਹਿਲਾਂ ਅਠਾਰਾਂ, ਉੱਨੀ, ਵੀਹ ਨੰਬਰ ਸੀ, ਹੁਣ ਪਤਾ ਨਹੀਂ ਕਿੰਨੇ ਨੰਬਰ ਆ। ਆਹ ਲੈ ਦੇਖੋ,
ਉਹ ਕਹਿੰਦੀ ਅਸੀਂ ਨਵਾਂ ਲੈ ਅਠਾਰਾਂ ਹਜ਼ਾਰ ਰੁਪਏ ਦੇਣ ਨੂੰ ਤਿਆਰ ਆ ਬੇ ਸਾਨੂੰ ਛੱਡੋ।
ਉਹਨਾਂ ਦੇ ਮੂੰਹੋਂ ਸੁਣ।
ਹਾਂ, ਉਹ ਮੂੰਹੋਂ ਨਹੀਂ, ਹੁਣ ਗੱਲ ਕੀਤੀ ਉਹਨੇ ਭਾਜੀ ਨਾਲ।
ਆ ਜਾਓ ਵੀਰੇ, ਨੰਬਰ ਲੱਗੇ ਹੋਆ।
ਨੰਬਰ ਲੱਗੇ ਹੋ, ਤੁਸੀਂ ਪੱਖੇ ਦੇਖ ਸਕਦੇ ਹੋ। ਆ ਜਾਓ ਉਧਰ ਗੱਲ ਕਰੀਏ ਕਿ ਅਠਾਰਾਂ ਹਜ਼ਾਰ ਉਹ ਦੇਣ ਨੂੰ ਕਿਉਂ ਤਿਆਰ ਹੈ ਜੇ ਚੋਰੀ ਨਹੀਂ ਕੀਤਾ।
ਹਾਂਜੀ ਵੀਰ ਜੀ, ਉਹੀ ਤਾਂ ਗੱਲ ਹੈ।
ਆ ਜਾਓ।
ਹੁਣ ਉਹਨਾਂ ਨੂੰ ਪੰਗਾ ਇਹ ਆ, ਪੱਖੇ ਵੀ ਦੇਣੇ ਪੈਣੇ ਆ।
ਹੂੰ ਹੁਣ ਤੁਹਾਨੂੰ ਆਹ ਮੁੰਡਾ ਸੁਨੇਹਾ ਲੈ ਕੇ ਆਇਆ, ਕਹਿੰਦਾ ਅਠਾਰਾਂ, ਇਹ ਕਹਿੰਦੀ ਅਠਾਰਾਂ ਹਜ਼ਾਰ ਦਾ ਤੁਹਾਨੂੰ ਫੋਨ ਲੈ ਦਿੰਦੇ ਆ।
ਹਾਂਜੀ
ਕੀ ਕਹਿੰਦੇ ਆ ਤੁਸੀਂ?
ਭਾਜੀ, ਅਸੀਂ ਤਾਂ ਅਠਾਰਾਂ ਹਜ਼ਾਰ ਕਹਿੰਦੇ ਸੀ ਨਾ ਅੰਦਰ ਲੈ ਕੇ ਵੜ ਜਾਂਗੇ, ਪਰ ਨਹੀਂ, ਇਹਨਾਂ ਨੂੰ ਅਕਲ ਕਿੱਦਾਂ ਆਊਗੀ? ਬਾਕੀ ਸਮਾਜ ਦਾ ਕਿੱਦਾਂ ਪਤਾ ਲੱਗੂਗਾ ਕਿ ਭਲਾ ਹੋਊਗਾ ਕਿ ਬਾਕੀ ਕਿੱਦਾਂ ਚੋਰੀਆਂ ਤੋਂ ਬਚਣਗੇ?
ਭਲਾ ਹੋਊਗਾ।
ਅੱਜ ਤਾਂ ਅਸੀਂ ਲੈ ਕੇ ਅੰਦਰ ਵੜ ਜਾਂਦੇ, ਪਰ ਨਹੀਂ, ਸਾਨੂੰ ਨਹੀਂ ਚਾਹੀਦਾ ਅਠਾਰਾਂ ਹਜ਼ਾਰ, ਸਾਨੂੰ ਤਾਂ ਇਹਨਾਂ ਨੂੰ ਨਸੀਹਤ ਮਿਲਣੀ ਚਾਹੀਦੀ ਆ।
ਨਾਲੇ ਵੀਰਾ ਜੀ ਆ ਵੀ ਪਤਾ ਲੱਗ ਜਾਣਾ ਹੁਣ।
ਨਾਲੇ ਤੁਹਾਡਾ ਫੋਨ ਸਿੱਟਿਆ ਕਿੱਥੇ, ਚ ਕਿੰਨੇ ਡਾਕੂਮੈਂਟ ਸੁਣੇ ਆ ਹਨਾ?
ਉਹੀ ਤਾਂ ਸਰ ਗੱਲ ਹੈ, ਸਾਡਾ ਫੋਨ ਵੀ ਦੇਣ ਔਰ ਇਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਆ।
ਜੀ ਜੀ
ਕੋਈ ਵੀ ਆਪਣੇ ਘਰ ਵਿੱਚ ਪਾਣੀ ਦਾ ਘੁੱਟ ਨਾ ਪਿਲਾਵੇ। ਮੈਂ ਬਹੁਤ ਸੇਵਾ ਕਰਕੇ ਦੇਖ ਲਈ ਵੀ, ਮੈਂ ਤਾਂ ਅਚਾਰ ਨਾਲ ਰੋਟੀਆਂ ਵੀ ਇਹਨਾਂ ਨੂੰ ਕਹਿੰਦੀ, ਭੈਣ ਲੈ ਜਾਓ, ਫੜੋ, ਰਸਤੇ 'ਚ ਖਾ ਲਿਓ।
ਹਾਂ, ਫਿਰ ਇਹ ਤਾਂ ਫਿਰ ਸੱਪ ਨੂੰ ਦੁੱਧ ਪਿਲਾਉਣ ਵਾਲੀ ਗੱਲ ਹੈ ਜਿਹਨਾਂ ਨੂੰ ਪਾਣੀ ਪਿਲਾਉਣਾ ਹੈ।
ਸਰ ਉਹੀ ਤਾਂ ਅੱਜ ਨੂੰ ਰੋਟੀਆਂ ਮੈਂ ਦਿੰਦੀ ਰਹੀ, ਮੈਂ ਕਿਹਾ ਚਲੋ ਤੇ ਲੰਗਰ।
ਇਹ ਚਿੱਟਾ ਲਹੂ ਹੋਇਆ ਪਿਆ ਇਹਨਾਂ ਲੋਕਾਂ ਦਾ। ਜੀ ਭਾਜੀ, ਹਰੀ ਚੱਕੀ ਵਾਲੇ ਕਹਿੰਦੀ ਨਵਾਂ ਮੋਬਾਈਲ ਲੈ।
ਮੋਬਾਈਲ ਲੈਣੇ ਜੀ ਤੁਹਾਨੂੰ। ਆਹੋ, ਪੁੱਛ ਲਓ।
ਕੀ ਕਹਿੰਦੇ ਜੀ?
ਕਹਿੰਦੀਆਂ ਹੁਣ ਨਵਾਂ ਲੈ ਕੇ ਦਿੰਨੀ ਆ ਜੀ।
ਕੀ ਕਹਿੰਦੀਆਂ?
ਨਵਾਂ ਲੈ ਕੇ ਦਿੰਨੀ ਆ ਜੀ।
ਆਈ ਇੱਕ ਮਿੰਟ ਆਈ, ਵੱਡੀ ਸਮਾਜ ਸੇਵੀ ਆਈ ਵੇ। ਹੁਣ ਜੇ ਤੂੰ ਚੋਰੀ ਨਹੀਂ ਕੀਤਾ, ਤੂੰ ਲੈ ਕੇ ਕਿਉਂ ਦੇ ਰਹੀ ਆ?
ਪਹਿਲੇ ਗੱਲ ਸੁਣ, ਠੀਕ ਹੈ? ਇੱਕ ਵਾਰੀ ਮਾਤਾ, ਠੀਕ ਹੈ, ਇਹ ਸਾਨੂੰ ਕਹਿੰਦਾ ਤੇ ਅਸੀਂ ਝੂਠ ਨਹੀਂ ਮਾਰਦੇ, ਠੀਕ ਹੈ?
ਗੱਲੇ ਹੀ ਸੁਣਨ ਨੂੰ ਮਾਈਕ ਅੱਗੇ ਕਰਦਾ ਮੈਂ ਤੇਰੇ।
ਇਹ ਵੀ ਸਾਡੇ ਨਾਲ ਗਏ, ਠੀਕ ਹੈ? ਜੇ ਸਾਡੇ ਤੇ ਅਸੀਂ ਇੱਕ ਵਾਰੀ ਮਾਈਸੀ ਕਸਮ ਚੱਕ ਲਵੇ, ਜੇ ਸਾਨੂੰ ਝੂਠ ਮੂਠ ਲੱਗਦੇ
ਹੁਣ ਜਿਹੜੀ ਗੱਲ ਕਹਿ ਕੇ ਆਈ ਉਹ ਨਿਬੇੜਾ
ਠੀਕ ਹੈ, ਆਪਾਂ ਅਸੀਂ ਦੇਖ ਤੂੰ ਹੁਣ ਨਿਬੇੜਾ, ਠੀਕ ਹੈ? ਮਾਮੇ ਤੁਸੀਂ ਸਾਨੂੰ ਜਾਨੇ ਮਾਰ ਦੋ, ਮਾਮੇ ਤੂੰ ਸਾਨੂੰ ਥਾਣੇ ਪਕੜਾ ਦੋ, ਠੀਕ ਹੈ? ਇੱਕ ਗੱਲ ਸੁਣ, ਠੀਕ ਹੈ ਮੇਰੀ ਵੀ ਬਾਬੂ, ਇੱਕ ਗੱਲ ਸੁਣ ਲੈ ਮੈਂ, ਠੀਕ ਹੈ? ਜਦ ਇਹ ਕਹਿੰਦਾ ਨਾ ਤੂੰ ਸਾਨੂੰ ਇਲਜ਼ਾਮ ਹੀ ਲਾ ਦਿੱਤਾ ਬਾਬੂ, ਠੀਕ ਹੈ? ਮੇਰੀ ਗੱਲ ਤੋਂ ਗੁੱਸਾ ਨਾ ਕਰਿਓ, ਠੀਕ ਹੈ? ਇਹ ਤਾਂ ਕੋਈ ਉਹਦੇ ਤੇ ਉਹ ਕਿਹੜਾ ਚੱਕੇ ਲੈ ਜਾਊਗਾ, ਉਹ ਵੀ ਨਹੀਂ ਸੁੱਕ ਪਰਤਣਾ।
ਸਾਰੀਆਂ ਗੱਲਾਂ ਛੱਡ, ਮੇਨ ਗੱਲ ਤੇ ਆ। ਜਿਹੜੀ ਮੇਨ ਗੱਲ ਆ ਉਹ ਤੇ ਆ।
ਹੋਈ ਆ ਗੱਲ।
ਮੇਨ ਗੱਲਾਂ ਦੋ ਆ, ਫੋਨ ਦਾ ਕੀ ਕਰਨਾ ਤੇ ਪੱਖਿਆਂ ਦਾ ਕੀ ਕਰਨਾ, ਕਿੱਥੋਂ
ਪਹਿਲੇ ਮੈਂ
ਆਜਾ ਮਾਸੀ, ਆਜਾ ਪੁੱਤ, ਆਜਾ।
ਪੱਖੇ ਕਿੱਥੋਂ ਆਏ?
ਉਹ ਨਹੀਂ, ਸਾਡੇ ਅਸੀਂ ਕਿਤੇ ਖਿਲਾਉਣਾ ਨਹੀਂ ਹੈਗੀ। ਉਹ ਮਾਈ ਸਰਕਾਰ ਆ, ਰਾਜਾ ਸਾਹਿਬ ਕਿਤੇ ਖਿਲਾਉਣਾ ਨਹੀਂ ਹੈਗਾ। ਉਹਦੇ ਤਾਂ ਚਰਨਾਂ ਦੀ ਧੂੜ ਵੀ ਹੈ ਨੇ ਰਾਜਾ ਸਾਹਿਬ ਦੀ ਔਰ ਮਾਈ ਸਰਕਾਰ ਦੀ। ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣ।
ਉਹ ਮਾਤਾ ਨੂੰ ਬੋਲ
ਨਹੀਂ, ਇੱਕ ਮਿੰਟ। ਰੱਬ ਦਾ ਨਾ, ਮੇਰੀ ਕੁਦਰਤ ਦਾ ਖੇਲ ਦਾ ਪਤਾ ਨਹੀਂ, ਉਹਦੇ ਹੁਕਮ ਤੋਂ ਬਗੈਰ ਤਾਂ ਸਰ ਪੱਤਾ ਨਹੀਂ ਚੱਲਦਾ। ਅਸੀਂ ਐਡੇ ਐਡੇ ਪਰਮਾਤਮਾ ਸਹੁੰ ਖਾਣ ਲੱਗੇ ਹਾਂ, ਅਸੀਂ ਨਹੀਂ ਵੇ ਖਾ ਸਕਦੇ ਰੱਬ ਦੀ ਸਹੁੰ।
ਪੈਸੇ ਕੱਢੋ।
ਅਸੀਂ ਪਰ- ਅਸੀਂ ਨਹੀਂ ਪੈਸੇ ਲੈਣੇ, ਕਹਾਂ ਕਿਸੇ ਨੂੰ ਅਕਲ ਕਿੱਦਾਂ। ਅੱਛਾ, ਠੀਕ ਹੈ।
ਉਹ ਇੱਕ ਮਿੰਟ ਉਹਨੇ ਸੁਣ ਤਾਂ ਲਓ। ਤੁਹਾਡੇ ਕੀ ਲੱਗਦੇ ਜੀ? ਅੱਛਾ, ਤੁਹਾਡੇ ਦੱਸੋ ਕੀ ਕਹਿੰਦੇ ਆ?
ਇਹ ਕਹਿੰਦੀਆਂ ਵੀ ਤੁਹਾਨੂੰ ਮੋਬਾਈਲ ਲੈਣੇ ਆ।
ਪਰ ਪਰ ਅੰਕਲ ਜੀ, ਇਹਨਾਂ ਦੀ ਗੱਲ ਸਮਝੋ ਕਿ ਜੇ ਅਸਲੀ ਚੋਰ ਨਹੀਂ ਫੜਿਆ ਜਾਂਦਾ ਕੱਲ।
ਢਾਈ ਸਾਲ ਦੀ, ਡੇਢ ਸਾਲ ਦੀ ਮੇਰੀ ਦੋਤੀ ਆ, ਦੋ ਸਾਲਾਂ ਦੀ। ਕੱਲ ਨੂੰ ਜੇ ਉਹਨੂੰ ਕੁਝ ਹੋ ਗਿਆ, ਉਹ ਸਾਡਾ ਹੀਰਾ ਆ। ਜੇ ਤੁਸੀਂ ਘੁੰਮਦੀਆਂ ਫਿਰ, ਜੇ ਕੱਲ ਨੂੰ ਬੱਚਾ ਹੀ ਚੱਕ ਕੇ ਲੈ ਗਈਆਂ, ਕਿਉਂਕਿ ਕਾਨੂੰਨੀ ਆ, ਇੱਕ ਭਈਏ ਨੇ, ਇੱਕ ਪਿੰਡ ਦੀ ਗੱਲ ਹੈ ਕਿ ਉਹ ਪਤੀਲੇ ਵਿੱਚ ਰਹਿ ਲਿਆ, ਤੁਹਾਡੇ ਪੈ ਗਿਆ ਖੂਨ ਲੱਗ ਗਿਆ ਮੂੰਹ ਨੂੰ, ਮੂੰਹ ਨੂੰ ਖੂਨ ਲੱਗ ਗਿਆ। ਮੇਰੀਆਂ ਤਾਂ ਕੁੜੀਆਂ ਵੀ ਇਕੱਲੀਆਂ ਰਹਿੰਦੀਆਂ।
ਤੂੰ ਬਹੁਤਾ ਗੱਲ ਨੂੰ ਹੁਣ ਵਧਾਓ ਨਾ। ਕਿਉਂ ਸਰ ਜੀ, ਤੁਸੀਂ ਜਿੱਦਾਂ ਹੈਗੇ ਨੇ ਤੇਰੇ ਚਾਹੇ ਪੋਤੀਆਂ ਸਾਡੇ ਪੋਤੇ।
ਮੇਨ ਗੱਲ ਕਰ, ਫੋਨ ਲੈ ਕੇ ਦੇਣਾ?
ਲੈ ਕੇ ਦਿੰਦੀ
ਸਿੱਧੀ ਗੱਲ।
ਜੇ ਤੂੰ ਫੋਨ ਲਾ ਕੇ ਦੇਣਾ, ਪੈਸੇ ਦੇ, ਗੱਲ ਮੁਕਾਓ। ਕਿਉਂ ਜੀ?
ਇਹ ਕਹਿ ਕੇ ਆਈ ਬਸੋ।
ਵੀ ਆਮ ਲੋਕਾਂ ਦਾ ਕੀ ਕਹਿਣਾ ਵੀ ਦੇਖੋ ਇਸ ਤਰੀਕੇ ਇੱਕ ਆਉਂਦੇ ਆ, ਆਮ ਲੋਕਾਂ ਦਾ ਕਹਿਣਾ ਕੀ ਹੈ? ਹੱਸ ਕੇ ਨਾ ਸਾਰੋ, ਆਮ ਲੋਕਾਂ ਦਾ ਕੀ ਕਹਿਣਾ?
ਆਮ ਲੋਕਾਂ ਦਾ ਤਾਂ ਇਹੀ ਕਹਿਣਾ ਭਈ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਸੁਚੇਤ ਹੋਣਾ ਚਾਹੀਦਾ।
ਇਹ ਲੋਕਾਂ ਦੀ ਵੈਰੀਫਿਕੇਸ਼ਨ
ਦਿਨ ਦਿਹਾੜੇ ਚੋਰੀਆਂ ਹੁੰਦੀਆਂ, ਇਹ ਘਰਾਂ ਦੇ ਵਿੱਚ ਦ- ਸਿਖਰ ਦੁਪਹਿਰੇ ਘੁੰਮਦੀਆਂ, ਕਿਉਂ ਬਿ- ਬਿਨਾਂ ਕੰਮ ਤੋਂ ਕਿਉਂ ਆਉਂਦੀਆਂ?
ਘੁੰਮਦੀਆਂ ਤਾਂ ਬੋਰੀਆਂ ਜੀਆਂ ਲੈ ਕੇ?
ਹਨਾ।
ਕਰਦੇ ਹੋ ਤੁਸੀਂ, ਕਹਿੰਦੇ ਨਹੀਂ।
ਤੂੰ ਦੱਸ ਕੌਣ ਨਸ਼ਾ ਵੇਚਦਾ? ਕੌਣ ਦੱਸ ਨਸ਼ਾ ਵੇਚਦਾ? ਲੈ ਇੱਧਰ ਤੇਰੀ ਗੱਲ ਪਹੁੰਚੂਗੀ। ਕੌਣ ਕੌਣ ਨਸ਼ਾ ਵੇਚਦਾ?
ਨਸ਼ੇ ਵਾਲੀ ਗੱਲ ਸਰ, ਸਾਨੂੰ ਤਾਂ ਸਾਡੇ ਤਾਂ ਵੀਡੀਓ ਚਲਾਈ ਜਾਂਦੇ ਬਾਬੂ।
ਅਸੀਂ ਕੋਈ ਨਸ਼ਾ ਨਾ ਵੇਚੇ, ਕੋਈ ਡੋਡਾ ਨਾ ਵੇਚੇ, ਕੋਈ ਪੀਂਗ ਨਹੀਂ ਖਾਏ ਅਸੀਂ ਹੈ।
ਲੁੱਟ ਕੇ ਲੋਕਾਂ ਨੂੰ ਖਾ ਜਾਓ।
ਪਤਾ ਨਹੀਂ ਕਿਹੜੇ ਗੁਰਦੁਆਰਾ ਸਾਹਿਬ ਤੋਂ ਪੱਖੇ ਲਾ ਕੇ ਲਿਆਂਦੇ ਜਾਂ ਕਾਲਜ ਤੋਂ ਲਾ ਕੇ ਲਿਆਂਦੇ, ਅਗਲੇ ਨੂੰ ਪਤਾ ਕੀ ਹਾਲ ਅਗਲੇ ਦਾ, ਚਾਹੇ ਅਗਲੇ ਨੇ ਸਟੋਰ ਰੂਮ ਦੇ ਵਿੱਚ ਇਕੱਠੇ ਕਰਕੇ ਰੱਖੇ ਹੋ ਸੀਗੇ।
ਵੀਰ ਜੀ, ਇੱਧਰ ਭਾਜੀ ਉਹਨਾਂ ਦੀ ਗੱਲ ਸੁਣ
ਭਾਈ, ਇਹਨਾਂ ਦਾ ਪਿੰਡਾਂ ਦੇ ਵਿੱਚੋਂ ਵੀ ਆਣਾ ਜਾਣਾ ਬੰਦ ਕਰਨਾ ਚਾਹੀਦਾ। ਇਹ ਮੋਟਰਾਂ ਤੇ ਕੋਈ ਤਾਰ ਨਹੀਂ ਛੱਡਦੇ, ਲੋਹੇ ਦਾ ਬਾਹਰ ਹੋਦੀਆਂ ਦਾ ਕੋਈ ਢੱਕਣ ਨਹੀਂ ਛੱਡਦੇ ਭਾਜੀ, ਠੀਕ ਹੈ ਕਿ ਨਹੀਂ? ਇਹਨਾਂ ਦਾ ਵਿਸ਼ਕਾਰ ਕਰਨਾ ਚਾਹੀਦਾ ਪਿੰਡਾਂ ਦੇ ਵਿੱਚ ਇਹਨੂੰ।
ਵਾਰਦਾਤ ਕਰਕੇ
ਵਾਰਦਾਤ ਕਰਕੇ ਚੱਲ ਜਾਣਾ, ਅਸੀਂ ਕਿੱਥੇ ਲੱਭਣਾ ਭਾਜੀ ਇਹਨਾਂ ਨੂੰ? ਠੀਕ ਹੈ ਕਿ ਨਹੀਂ?
ਚਲਾਉਂਦਾ ਹੈਗਾ। ਮੈਂ ਇੱਥੇ ਸਵਾਰੀ ਲੈ ਕੇ ਆਇਆ ਸੀ ਇਹਨਾਂ ਨੂੰ, ਇਹਨਾਂ ਨੇ ਗੱਲ ਕੀਤੀ, ਕਹਿੰਦਾ ਚਾਲੀ ਰੁਪਏ ਲੱਗਦੇ, ਚਾਲੀ ਰੁਪਏ ਲਿੱਤੇ ਤੇ ਮੈਨੂੰ ਫਿਰ ਬਾਅਦ ਚੋਂ ਕਹਿੰਦੇ ਪੈਸੇ ਨਹੀਂ ਦੇਣੇ ਹੈਗੇ, ਤੂੰ ਸਾਡੇ ਨਾਲ ਇੱਦਾਂ ਇੱਦਾਂ ਕਰਦਾ, ਧੱਕਾ ਸਾਡੇ ਨਾਲ ਬਹੁਤ ਧੱਕਾਸ਼ਾਹੀ ਕਰਦੇ ਆ।
ਕੀ ਕਹਿੰਦੇ?
ਪੈਸੇ ਨਹੀਂ ਦਿੰਦੇ ਹੈਗੇ ਸਾਨੂੰ।
ਫਿਰ ਕੀ ਕਰ ਲਾ?
ਫਿਰ ਕਹਿੰਦੇ ਤੂੰ ਇੱਦਾਂ ਕਰਦੇ, ਤੂੰ ਇੱਦਾਂ ਕਰ, ਸਾਨੂੰ ਛੇੜਿਆ ਕੀਤਾ ਇੱਦਾਂ।
ਤੂੰ ਸਾਨੂੰ ਛੇੜਿਆ?
ਹਾਂਜੀ।
ਅੱਛਾ, ਪੈਸੇ ਦੇਣ ਲੱਗੇ ਵੀ ਇੱਦਾਂ ਦੀਆਂ ਗੱਲਾਂ ਹੋਈਆਂ?
ਗੰਦੀ ਗੰਦੀ ਗਾਲਾਂ ਕੱਢਦੇ ਆ ਤੇ ਇੱਦਾਂ ਇੱਦਾਂ।
ਹਾਲਾਤ ਦੇਖੋ ਕਿਸ ਕਦਰ ਵਿਗੜ ਚੁੱਕੇ ਆ, ਕਿੱਦਾਂ ਲੋਕਾਂ ਨੂੰ ਹਰਾਸ ਕਰਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ, ਕਿੱਦਾਂ ਲੋਕਾਂ ਨੂੰ ਭੰਬਲ ਭੂਸੇ 'ਚ ਪਾਉਂਦੇ ਆ। ਆ ਹੁਣ ਦੋਏ ਜਾਣੀਆਂ ਆਪਸ 'ਚ ਗੱਲ ਕਰਦੀਆਂ।
ਆਪਣਾ ਦੇਖਾ ਬੀਬੀ ਦੇਖ, ਆਪਣ ਸਾਰੀ ਉਮਰ ਸਾਡੇ ਪੁੱਤਾਂ ਵਰਗੀ ਲੱਗਦੇ ਆ, ਸਾਰੀ ਉਮਰ ਤੂੰ ਸਾਡੇ ਗੁਆਂਢੀ ਹੈ।
ਮੈਂ ਤੈਨੂੰ ਰੋਟੀ ਵੀ ਤੁਹਾਨੂੰ ਚਾਰਾਂ ਚਾਰਾਂ ਨੂੰ ਦਿੰਦੀ ਸੀ, ਮੈਂ ਪਾਣੀ ਵੀ ਬਣਾ, ਪਰ ਮੇਰੇ ਘਰੇ ਡੰਗ ਮਾਰ ਕਿਸੇ ਦੇ ਘਰ ਵੀ ਹੋ ਸਕਦੀ ਆ, ਮੈਂ ਨਾਲ ਖੜੀਆਂ ਰੇਕ ਦੇ। ਪਰ ਇੱਕ ਗੱਲ ਮੇਰੀ, ਹੁਣ ਤੂੰ ਕਮਲ ਐਮਸੀ ਨੂੰ ਕਹਿੰਦੀ, ਮੈਂ ਕਮਲ ਐਮਸੀ ਨੂੰ ਮੈਂ ਫੋਨ ਕਰਦੀ, ਉਹਨੂੰ ਸੱਦ ਲੈਨੇ ਆ।
ਠੀਕ ਹੈ, ਠੀਕ ਹੈ।
ਮੈਂ ਮੈਂ ਤੈਨੂੰ ਹੱਥ ਤੱਕ ਨਹੀਂ ਲਾਇਆ, ਨਹੀਂ ਸਾਰੇ ਕਹਿੰਦੇ ਬਜਾ ਦੇ ਨੂੰ ਫੜ ਕੇ, ਮੈਂ ਤੇਰੇ ਤੋਂ ਕਮਜ਼ੋਰ ਨਹੀਂ ਹੈਗੀ, ਜੇ ਤੇਰੇ ਇੱਕ ਮਾਰ ਮੈਂ ਤੂੰ ਉਹ ਜਾ ਕੇ ਡਿੱਗੇਗੀ।
ਆਂਟੀ ਵਰਗੇ ਸਾਰੇ ਇੱਕ ਦੋ ਲਾ ਦੂਗੀ।
ਲਾ ਦੇ ਕਮਲ ਐਮਸੀ ਨੂੰ। ਕਮਲ ਭਾਜੀ ਕਹਿੰਦੇ ਕਮਲ ਐਮਸੀ ਨਾਲ ਗੱਲ ਕਰਾ ਦੋ, ਕਮਲ ਐਮਸੀ ਨੂੰ ਕਹਿੰਦੇ ਇੱਥੇ ਸੱਦ।
ਬੁਲਾਓ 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 ਜਿਹਨੂੰ ਬੁਲਾਉਣਾ ਬੁਲਾਓ।
ਕੋਈ ਦਿਓ ਭਾਈ ਤੁਸੀਂ।
ਫਿਰ ਦੇਖਦੇ ਹਾਂ ਕੌਣ ਸੱਚ ਦਾ ਸਾਥ ਦਿੰਦਾ, ਕੌਣ ਝੂਠ ਦਾ ਸਾਥ ਦਿੰਦਾ, ਕੌਣ ਲੋਕਾਂ ਦਾ ਸਾਥ ਦਿੰਦਾ, ਕੌਣ ਲੋਕ ਹਿੱਤ ਗੱਲ ਕਰਦਾ, ਕੌਣ ਵੋਟਾਂ ਦੇ ਹਿੱਤ ਦੀ ਹੁੰਦੀ ਹੈ ਗੱਲ। ਬੁਲਾਓ ਬੁਲਾਓ। ਪੁਲਿਸ ਨੂੰ ਸਾਡੇ ਵੱਲੋਂ ਇਨਫੋਰਮ ਕੀਤਾ ਗਿਆ ਸੀਗਾ, ਮੌਕੇ ਤੇ ਪਹੁੰਚ ਕੇ ਪੁਲਿਸ ਨੂੰ ਸਾਡੇ ਵੱਲੋਂ ਇਨਫੋਰਮ ਕੀਤਾ ਗਿਆ ਸੀਗਾ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਐਸਆਈ ਸੁਰਿੰਦਰ ਕੁਮਾਰ ਮੌਕੇ ਤੇ ਪਹੁੰਚੇ ਨੇ, ਸਾਡੀ ਟੀਮ ਵੱਲੋਂ ਇਨਫੋਰਮ ਕੀਤਾ ਗਿਆ ਸੀ ਔਰ ਪੂਰਾ ਮੈਟਰ ਹੁਣ ਇਹ ਸਮਝਣਗੇ, ਉਸ ਤੋਂ ਬਾਅਦ ਜਿਹੜੀ ਗੱਲਬਾਤ ਹੈ ਉਹ ਪੱਕੇ ਤੌਰ ਤੇ। ਸਰ, ਇਹਨਾਂ ਦੀ ਗੱਲ ਸੁਣਿਓ ਇੱਕ ਵਾਰੀ, ਆਓ ਤੁਸੀਂ ਦੱਸੋ ਦੱਸੋ ਸਰ, ਇਹਨਾਂ ਦੀ ਗੱਲ ਸੁਣੋ।
ਹਾਂਜੀ, ਜੈ ਭੀਮ, ਜੈ ਭਾਰਤ ਸਾਰਿਆਂ ਨੂੰ। ਵੀਰ ਜੀ, ਮੈਂ ਨਾ ਇੱਥੇ ਨਾਲੇ ਪਹਿਲੀ ਗਲੀ, ਸਾਰੀ ਮਾਰਕੀਟ ਨੂੰ ਪਤਾ ਕਿ ਇੱਥੇ ਮੈਂ ਰਹਿੰਦੀ ਆ ਜੀ, ਮੇਰਾ ਆਪਣਾ ਮਕਾਨ ਬਣਿਆ। ਉਸ ਤੋਂ ਬਾਅਦ ਰਸੋਈ ਵਿੱਚ ਅਸੀਂ ਖਾਣਾ ਬਣਾ ਰਹੀ ਸੀ ਮੈਂ, ਇਹਨਾਂ ਨੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਪਾਣੀ ਪੀਣਾ, ਸ਼ਾਇਦ ਮੈਂ- ਮੈਂ ਬਾਹਰ ਨਿਕਲ ਕੇ ਦੇਖਾਂ, ਪਰ ਮੈਂ ਨਹੀਂ, ਇਹ ਸਿੱਧੀਆਂ ਨਾ ਛੋਟੇ ਕਮਰੇ ਚਲੇ ਗਈਆਂ। ਸਰ, ਇਹਨਾਂ ਨੇ ਮੇਰਾ ਚਾਰਜਰ ਵੀ ਔਰ ਫੋਨ ਵੀ ਲਾ ਲਿਆ। ਕਵਰ ਕੇਸੀ ਦੇ ਵਿੱਚ ਇੱਥੇ ਆਪਣੇ ਸੌਰੀ ਠੇਕੇ ਪੁਰਾਣੇ ਦੇ ਕੋਲ ਜੀ ਪਿਆ ਆ, ਉੱਥੇ ਕਵਰ ਪਿਆ, ਚਾਰਜਰ ਵੀ ਨਾਲੇ ਧੂ ਕੇ ਔਰ ਫੋਨ ਵੀ ਮੇਰਾ। ਫੋਨ ਦੀ ਰਿੰਗ ਵੱਜੀ ਜਾਂਦੀ ਸਰ, ਫੋਨ ਬੰਦ ਨਹੀਂ ਹੋਇਆ ਕਿਉਂਕਿ ਉਹਨੂੰ ਲੌਕ ਲੱਗਾ, ਉਹਦਾ ਲੌਕ ਲੱਗਾ ਆ, ਫੋਨ ਇੱਦਾਂ ਸਰ ਖੁੱਲਣਾ ਵੀ ਹੈ ਨਹੀਂ। ਇਹਨਾਂ ਨੇ ਫੋਨ ਔਰ ਦੋ ਟੈ- ਟਾਰਚ ਮੇਰੇ ਘਰੋਂ ਚੱਕ ਲਈਆਂ। ਪਹਿਲਾਂ ਨਾਲ ਦਾ ਪਲਾਟ ਖਾਲੀ ਪਿਆ, ਉੱਥੋਂ ਵੀ ਕਾਫੀ ਵਾਰੇ ਸਮਾਨ ਲੈ ਕੇ ਆਈਆਂ। ਇਹਨਾਂ ਨੂੰ ਰੋਟੀ ਤੱਕ ਵੀ ਕਈ ਵਾਰ ਇਹਨਾਂ ਨੂੰ ਕਹਿਣਾ ਕਹਿਣਾ ਭੁੱਖ ਲੱਗੀ, ਮੈਂ ਸਰ ਲੈ ਜਾਓ। ਅੱਜ ਦੇ ਵਿਸ਼ੇ ਦੀ ਗੱਲ ਇਹ ਕਰਦੀ ਹਾਂ ਸਰ, ਇਹਨਾਂ ਨੇ ਮੈਂ ਇਹਨਾਂ ਨੂੰ ਦੇਖਿਆ, ਮੈਂ ਕਿ ਸ਼ਾਇਦ ਇਹ ਆਉਣ ਲੱਗਿਆ, ਪਰ ਨਹੀਂ ਆਏ। ਇਹਨਾਂ ਨੇ ਫੋਨ ਮੌਕਾ ਦੇਖਿਆ, ਕੋਈ ਘਰ ਹੈ ਨਹੀਂ। ਸਾਡੇ ਘਰ ਮੇਰੇ ਘਰ ਵਾਲੇ ਆ, ਮੇਰੀ ਪੋ- ਦੋਹਤੀ ਆ ਨਿੱਕੀ ਜਿਹੀ ਡੇਢ ਸਾਲ ਦੀ, ਕੱਲ ਨੂੰ ਉਹ ਚੱਕ ਲੈਣ। ਸਰ, ਮੇਰਾ ਫੋਨ, ਮੋਬਾਈਲ ਔਰ ਦੋ ਟੋਰਚਾਂ।
ਹੁਣ ਕਿਆ ਬਾਬੂ ਨਹੀਂ ਸਾਡੇ ਪਹਿਲੇ ਗੱਲ ਸੁਣੋ, ਦੇਖ ਚੁੱਪ, ਤੂੰ ਸੁਣਾ ਦੀ ਬੀਬੀ।
ਸਰ।
ਹੁਣ ਸਾਡੇ ਵੀ ਦੇ ਸਾਡੇ ਤੱਕ ਬਾਬੂ ਇੰਨਾ ਵੱਡਾ ਹੱਥ ਜੋੜ ਦੇ ਤੁਹਾਡਾ ਅੱਗੇ, ਮੈਂ ਤਾਂ ਗੱਲ ਸੁਣ, ਅਸੀਂ ਮਿਹਨਤ ਮੰਡੀ ਅਸੀਂ ਕਰੀਏ।
ਹਾਂ,
ਵੇਖ ਬਾਬੂ, ਪਹਿਲੇ ਗੱਲ ਗੱਲ ਸੁਣ ਬਾਬੂ, ਪਹਿਲੇ ਗੱਲ ਤਾਂ ਸੁਣ ਪਹਿਲੇ ਕਿ ਨਹੀਂ
ਅਠਾਰਾਂ ਹਜ਼ਾਰ ਰੁਪਈਆ ਮੰਨਦੀਆਂ ਕਾਹਦਾ ਫਿਰ? ਫਿਰ ਅਠਾਰਾਂ ਹਜ਼ਾਰ ਰੁਪਈਆ ਮੰਨਦੀਆਂ ਕਾਹਦਾ ਸਰ ਜੀ?
ਦੇਖ ਬਾਬੂ, ਉਹਨਾਂ ਦੀ ਗੱਲ ਸੁਣ, ਸਾਡੀ ਵੀ ਗੱਲ ਸੁਣ।
ਜੇ ਇਹਨਾਂ ਨੇ ਚੱਕਿਆ ਨਹੀਂ, ਇਹ ਅਠਾਰਾਂ ਹਜ਼ਾਰ ਰੁਪਈਆ ਕਾਹਦਾ ਮੰਨਦੀ ਮੰਨਦੀਆਂ ਵੀ ਅਸੀਂ ਦਵਾਂਗੇ?
ਦੇਖ ਦੇਖ ਗੱਲ ਸੁਣ, ਪਹਿਲੇ ਗੱਲ ਸੁਣ, ਅਸੀਂ ਇਹਨਾਂ ਦੀ ਗੱਲ ਕ- ਸੁਣੀ ਹੈ, ਸਾਡੀ ਵੀ ਗੱਲ ਸੁਣੋ, ਠੀਕ ਹੈ?
ਤੁਸੀਂ ਬੰਦ ਕਰ ਦਿਓ ਸਾਰਾ ਕੁਝ।
ਦੇਖ, ਅਸੀਂ ਰਹਿੰਦੇ ਆ ਦਾਣਾ ਮੰਡੀ, ਠੀਕ ਹੈ? ਬਾਕੀ ਸਾਰੇ ਪੁਲਿਸਾਂ ਨੂੰ ਪੁੱਛ ਲੈ, ਇਹ ਅਸੀਂ ਬੋਤਲਾਂ ਮੰਡੀ ਕੰਮ ਅਸੀਂ ਕਰਦੇ ਹਾਂ। ਕਾਕੇ ਬਾਬੂ ਨੂੰ ਪੁੱਛ ਲੈ, ਜਸਕਰ ਨੂੰ ਪੁੱਛ ਲੈ, ਠੀਕ ਹੈ?
ਨਹੀਂ, ਇੱਕ ਮਿੰਟ, ਉਹਨਾਂ ਦੀ ਅਗਵਾਈ ਲਾਓ ਜਿਹੜੇ ਭਾਜੀ ਆਟੋ ਵਿੱਚ ਨਾ ਸਮਾਨ ਰੱਖ ਕੇ ਗਏ, ਪੱਖੇ ਲੈ ਕੇ ਆਏ, ਪੱਖੇ ਲੈ ਕੇ ਆਏ।
ਆ ਨਹੀਂ ਉੱਠਦੇ ਵਿੱਚ ਕੀ ਹੈ ਉਹ ਕਹਿੰਦੇ ਨਾ ਅਸੀਂ ਗਏ ਨੇ, ਅਸੀਂ ਸਾਡੇ ਕੋਲ ਇਹ ਪੰਡ ਪਈ।
ਪੱਖੇ ਦੇਖੋ।
ਜੀ। ਤਾਂ ਤੁਸੀਂ ਦੇਖ ਸਕਦੇ ਹੋ ਪੱਖੇ ਜਿਹੜੇ ਆਟੋ ਚੋਂ ਨਿਕਲੇ, ਜਿਹੜੀ ਆਟੋ ਚੋਂ ਇਹ ਔਰਤਾਂ ਉਤਰੀਆਂ ਸਨ, ਇਹਦੇ ਨਾਲ ਦੇ ਹੋਰ ਵੀ ਪੱਖੇ। ਸੁਰਿੰਦਰ ਸਰ, ਇੱਕ ਤੁਹਾਨੂੰ ਹੋਰ ਗੱਲ ਦੱਸਣੀ ਹੈ ਜੀ, ਨਾਲ ਦੇ ਪਲਾਟ 'ਚ ਤਕਰੀਬਨ ਦਸ ਹੋਰ ਹੈੱਡ ਪਏ ਆ ਪੱਖਿਆਂ ਦੇ, ਔਰ ਔਰ ਸਾਰੇ ਦੇ ਨੰਬਰ ਲਿਖੇ ਆ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਮੋਟਰ ਨਹੀਂ ਛੱਡਦੀਆਂ ਇਹ।
ਕਿਸੇ ਧਾਰਮਿਕ ਸਥਾਨ ਤੋਂ ਜਾਂ ਕਿਸੇ ਸਕੂਲ ਚੋਂ ਲਾਏ ਗਏ ਆ।
ਗੁਰਦੁਆਰੇ ਦੇ ਲੱਗਦੇ ਕਿਸੇ ਦੇ।
ਤਾਂ ਅੱਛਾ, ਇਹਨਾਂ ਨੂੰ ਮੰਨੇ ਵੀ ਇਹ ਕਹਿੰਦੇ ਅਠਾਰਾਂ ਹਜ਼ਾਰ ਰੁਪਏ ਦੇ ਦਿੰਨੇ ਆ। ਹਾਂ ਚਲੋ, ਪ੍ਰਸ਼ਾਸਨ ਕਹਿੰਦਾ ਕਿ ਅਸੀਂ ਜਾ ਕੇ ਦੇਖ ਲੈਂਦੇ ਆ, ਜੋ ਮੌਕਾ ਅਸੀਂ ਪੂਰਾ ਦਿਖਾ ਦਿੱਤਾ ਤੁਹਾਨੂੰ। ਅਠਾਰਾਂ ਹਜ਼ਾਰ ਮੰਨ ਗਏ ਸੀ?
ਹਾਂਜੀ
ਦੱਸੋ ਗੱਲ ਅਠਾਰਾਂ ਹਜ਼ਾਰ ਵਾਲੀ।
ਹਾਂਜੀ, ਉਹ ਕਹਿੰਦੇ ਪਏ ਕਿ ਅਠਾਰਾਂ ਹਜ਼ਾਰ ਰੁਪਈਆ ਲੈ ਲਓ, ਸਾਨੂੰ ਪੁਲਿਸ ਦੇ ਹਵਾਲੇ ਨਾ ਕਰੋ ਜੀ।
ਆਹ ਸੁਣ ਲਓ ਜੀ ਇੱਕ ਗੱਲ,
ਇੱਕ ਮੇਰੇ ਕੱਲੀ ਸਾਹਮਣੇ, ਸਾਰੇ ਸਾਹਮਣੇ ਉਹਨਾਂ ਨੇ ਇਹ ਗੱਲ ਕਹਿੰਦੇ ਅਠਾਰਾਂ ਹਜ਼ਾਰ ਰੁਪਈਆ ਅਸੀਂ ਭਰ ਦਿੰਨੇ ਆ ਜੀ ਤੁਸੀਂ।
ਕੀ ਕਿਹਾ?
ਹਾਂਜੀ, ਕਮਲਜੀਤ ਕੌਰ।
ਚਲੋ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਅਸੀਂ ਆਪਣਾ ਕੰਮ ਕੀਤਾ। ਸਮੱਸਿਆ ਜਿਹੜੀ ਹੈ ਉਹਨੂੰ ਪਿੰਨ ਪੁਆਇੰਟ ਕਰਕੇ ਤੁਹਾਨੂੰ ਦਿਖਾਇਆ, ਲੋਕਾਂ ਦਾ ਪੱਖ ਸੁਣਾਇਆ, ਔਰ ਜਿੰਨਾ ਕੁ ਅਸੀਂ ਟਟੋਲ ਸਕਦੇ ਸੀ, ਜਿੰਨੀ ਕੁ ਤਫਤੀਸ਼ ਅਸੀਂ ਆਪਣੇ ਲੈਵਲ ਤੇ ਕਰ ਸਕਦੇ ਸੀ, ਜਿੰਨੀ ਕੁ ਤਫਤੀਸ਼ ਇਹ ਲੋਕ ਕਰ ਸਕਦੇ ਸੀ, ਇਹਨਾਂ ਨੇ ਕੀਤੀ ਹੈ। ਹੁਣ ਮੈਟਰ ਪ੍ਰਸ਼ਾਸਨ ਕੋਲ ਚਲਾ ਗਿਆ, ਹੁਣ ਜਿਹੜੀ ਪ੍ਰਸ਼ਾਸਨਿਕ ਕਾਰਵਾਈ ਹੋਵੇਗੀ। ਲੇਕਿਨ ਸਵਾਲ ਇਹੀ ਹੈ ਕਿ ਜਿਹੜੇ ਕਲਪ੍ਰਿਟ ਨੇ, ਜਿਹੜੇ ਲੋਕ ਮਾੜੇ ਨੇ, ਜਿਹੜੇ ਲੋਕ ਚੋਰੀਆਂ ਕਰਦੇ ਨੇ, ਜਿਹੜੇ ਲੋਕ ਭਰੋਸੇ ਦਾ ਕਤਲ ਕਰਦੇ ਨੇ, ਜਿਹੜੇ ਲੋਕ ਕੂੜਾ ਚੱਕਣ ਦੀ ਆੜ 'ਚ, ਕਬਾੜ ਚੱਕਣ ਦੀ ਆੜ 'ਚ ਲੋਕਾਂ ਦੇ ਘਰ ਦੇ ਅੰਦਰ ਦਾਖਲ ਹੋ ਕੇ ਨੁਕਸਾਨ ਪਹੁੰਚਾਉਂਦੇ ਨੇ, ਇਹਨਾਂ ਨਾਲ ਨਰਮੀ ਨਹੀਂ ਹੋਣੀ ਚਾਹੀਦੀ। ਤਫਤੀਸ਼ ਹੋਣੀ ਚਾਹੀਦੀ ਹੈ, ਢੁਕਵੇਂ ਤਰੀਕੇ ਤਫਤੀਸ਼ ਹੋਣੀ ਚਾਹੀਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਪੁਲਿਸ ਪ੍ਰਸ਼ਾਸਨ ਨੇ ਬਰਾਮਦ ਕੀਤੇ ਹੈੱਡ। ਇਹ ਪੁਲਿਸ ਪ੍ਰਸ਼ਾਸਨ ਵੱਲੋਂ ਹੈੱਡ ਬਰਾਮਦ ਕੀਤੇ ਗਏ ਆ ਪੱਖਿਆਂ ਦੇ। ਔਰ ਤਕਰੀਬਨ ਸਰ ਕਿੰਨੀ ਕੁ ਗਿਣਤੀ ਹੈ? ਹੈ ਕਿ ਛੇ ਸੱਤ ਹੈਗੇ?
ਹਾਂ, ਛੇ ਸੱਤ ਹੈਗੇ ਆ।
ਛੇ ਸੱਤ ਜਿਹੜੇ ਹੈੱਡ ਪੱਖਿਆਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਉਹ ਬਰਾਮਦ ਕੀਤੇ ਗਏ ਆ।
ਔਰ ਹੁਣ ਇਹਨਾਂ ਨੂੰ ਕਸਟਡੀ 'ਚ ਲਿਆ ਗਿਆ ਤੇ ਮੇਰੇ ਖਿਆਲ ਜਿਹੜੇ ਜਿਨ੍ਹਾਂ ਨੇ ਕੰਪਲੇਂਟ ਕੰਪਲੇਂਟ ਕੀਤੀ ਆ, ਪੀੜਤ ਧਿਰ ਹੈ, ਉਹਨਾਂ ਨੂੰ ਹੁਣ ਥਾਣੇ ਬੁਲਾਇਆ ਜਾਵੇਗਾ।
ਕਵਰ ਮਿਲ ਗਿਆ ਜੀ, ਇਹਦੇ ਵਿੱਚੋਂ ਪੈਸੇ ਵੀ ਦੇਖੋ ਜੀ ਕੱਢ ਲਏ, ਆਧਾਰ ਕਾਰਡ ਵੀ, ਫੋਟੋਆਂ ਵੀ ਸੀ।
ਹੂੰ ਤੁਹਾਡੀਆਂ ਫੋਟੋਆਂ ਵੀ ਸੀਗੀਆਂ।
ਉਹ ਤਾਂ ਉੱਦੇ ਫੋਟੋ।
ਅੱਛਾ ਭੈਣ ਜੀ, ਇੱਕ ਇੱਕ ਸੱਚੀ ਗੱਲ ਦੇਖੋ, ਆਪਾਂ ਰੱਬ ਲੱਗ ਦੀ ਗੱਲ ਕਰਨੀ ਆ।
ਹਾਂਜੀ
ਆ ਸਾਰੇ ਭਰਾ ਖੜੇ, ਤੁਸੀਂ ਸਾਡੀ ਭੈਣ ਹੋ, ਸਤਿਕਾਰਯੋਗ ਹੋ।
ਹਾਂਜੀ
ਇਹ ਔਰਤਾਂ ਤੇ ਸ਼ੱਕ ਹੈ ਕਿ ਯਕੀਨ ਹੈ ਕਿ ਇਹੀ ਆ
ਭਾਜੀ ਯਕੀਨ ਆ, ਕਿਉਂਕਿ ਮੈਂ ਦੇਖੀਆਂ ਨਾ ਉਧਰੋਂ ਆਉਂਦੀਆਂ।
ਤੁਹਾਡੇ ਘਰ ਦੇ ਅੰਦਰੋਂ ਨਿਕਲਦੀਆਂ?
ਹਾਂ, ਘਰ ਦੇ ਅੰਦਰੋਂ ਨਿਕਲਦੀਆਂ। ਜਦੋਂ ਮੋਹਰੇ ਨਾ ਮੋਹਰੇ ਭਾਜੀ ਆਪਾਂ ਘਰ ਤੁਹਾਨੂੰ ਦਿਖਾ ਦੇਣਾ ਮੋਹਰ ਇਹ ਆਈਆਂ, ਮੈਂ ਕਹਿੰਦਾ ਨੇ ਪਾਣੀ ਪੀਣਾ ਹੋਣਾ, ਕਿਉਂਕਿ ਭਾਜੀ ਸਾਰਿਆਂ ਨੂੰ ਪਤਾ ਉਧਰ ਕੋਈ ਇੰਦਾ ਪਰਿੰਦਾ ਵੀ ਨਹੀਂ ਨਿਕਲਦਾ।
ਨਹੀਂ, ਫਿਰ ਹੁਣ ਮਨ ਮਾਯੂਸ ਹੁੰਦਾ ਕਿ ਇਹਨਾਂ ਨੂੰ ਰੋਟੀ ਵੀ ਖਿਲਾਈ ਹੈ, ਕਦੀ ਪਾਣੀ ਵੀ ਪਿਲਾਇਆ, ਅੱਜ ਤੁਹਾਡੇ ਘਰ ਚੋਂ ਚੋਰੀ ਕਰਕੇ ਆਈਆਂ ਔਰ ਇੱਥੇ ਤੁਹਾਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਦੁੱਖ ਲੱਗਦਾ ਭਾਜੀ। ਹੂੰ ਹਾਂਜੀ ਹਾਂਜੀ
ਪ੍ਰਸ਼ਾਸਨ ਉਹਨਾਂ ਨੂੰ ਲੈ ਗਿਆ ਗ੍ਰਿਫਤਾਰ ਕਰਕੇ।
ਹਾਂਜੀ
ਮਨ 'ਚ ਪਰ ਮਾਯੂਸੀ ਆਉਂਦੀ ਹੈ ਕਿ ਮੈਨੂੰ ਅਠਾਰਾਂ ਹਜ਼ਾਰ ਦਿੰਦੀਆਂ ਵੀ ਸੀ, ਚੋਰੀ ਵੀ ਕੀਤੀ, ਬੱਚੇ ਸੇਫ ਆ ਕਿ ਨਹੀਂ ਸੇਫ ਆ?
ਹਾਂਜੀ
ਮਨ 'ਚ ਬੜੇ ਸਵਾਲ ਉੱਠਦੇ ਆ।
ਹਾਂਜੀ ਭਾਜੀ ਉੱਠਦੇ ਆ। ਕੱਲ੍ਹ ਨੂੰ ਚਲੋ ਅੱਜ ਤਾਂ ਪੈਸੇ ਦੀ ਗੱਲ ਆ, ਮੋਬਾਇਲ ਦੀ ਵੀਰ ਜੀ ਗੱਲ ਹੈ ਨਾ, ਮੋਬਾਇਲ ਗਿਆ, ਕੱਲ੍ਹ ਨੂੰ ਸਾਡਾ ਬੱਚਾ ਹੀ ਨਾ।
ਕੋਈ ਜ਼ਰੂਰੀ ਦਸਤਾਵੇਜ਼ ਹੁੰਦਾ ਕਿਸੇ ਦੇ ਬੱਚਾ ਆ,
ਹਾਂਜੀ, ਉਹੀ ਤਾਂ ਗੱਲ ਹੈ। ਮੋਬਾਇਲ ਵੀ ਦੋ ਟੋਰਚ ਟੋਰਚਾਂ ਵੀ ਹੈ ਨਹੀਂ। ਹੁਣ ਘਰ ਜਾ ਕੇ ਆਪਾਂ ਦੇਖਦੇ ਮੌਕਾ, ਬੱਚੇ ਕੋਈ ਆਂਢੀ ਗੁਆਂਢੀ ਹੁਣ ਜਿੰਦਾ ਲਾ ਕੇ ਆਪਾਂ ਤਾਂ ਦੌੜੇ ਇਹਨਾਂ ਦੇ ਮਗਰ।
ਫਿਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਤਾਂ ਨਹੀਂ ਕਰਦੇ?
ਨਹੀਂ ਭਾਜੀ, ਹੈ ਹੀ ਨਹੀਂ ਕੋਈ, ਹੈਗੀ ਕੋਈ, ਤੁਸੀਂ ਆਪ ਦੇਖ ਲਓ। ਪੁਲਿਸ ਚਲੋ ਆਈ ਆ, ਉਹਨਾਂ ਨੂੰ ਵੀ ਹੁਣ ਆਪਾਂ ਨਾ ਕਾਰਵਾਈ ਕਰਾਂਗੇ। ਮੈਨੂੰ ਤਾਂ ਲੱਗਦਾ ਕਿ ਜਿੱਦਾਂ ਉਹ ਕਹਿੰਦੀਆਂ ਕਿ ਸਾਡਾ ਉਹ ਐਮ ਸੀ ਆ, ਐਮ ਸੀ, ਉਹਨਾਂ ਨੂੰ ਸਿਫਾਰਸ਼ ਪਾ ਕੇ ਛੁਡਵਾ ਲੈਣਾ।
ਨਹੀਂ, ਦੇਖੋ ਤੁਸੀਂ, ਤੁਹਾਨੂੰ ਕਿਤੇ ਲੋੜ ਹੈ ਆਪਾਂ ਖੜੇ ਆ, ਕਿਉਂਕਿ ਅਸੀਂ ਪਹਿਲਾਂ ਵੀ ਇੱਕ ਗੱਲ ਹੋਈ ਸੀ ਕਿ ਸਾਨੂੰ ਕਿਸੇ ਹੋਰ ਲੀਡਰ ਦੀ ਸਿਫਾਰਿਸ਼ ਆਈ ਸੀ, ਆਪਾਂ ਨਹੀਂ ਮੰਨੀ, ਖਬਰ ਚੱਲੀ ਆ।
ਠੀਕ ਹੈ ਵੀਰ ਜੀ, ਆਪਾਂ ਤੁਹਾਡੇ ਨਾਲ। ਹਾਂਜੀ ਠੀਕ ਹੈ ਜੀ।
ਆਪਾਂ ਸੱਚ ਨਾਲ ਖੜੇ, ਆਪਣੇ ਲੋਕਾਂ ਨਾਲ ਖੜੇ ਆ। ਤੁਹਾਨੂੰ ਲੱਗਦਾ ਜਾਣ ਜਾਣਾ ਚਾਹੀਦਾ ਆ, ਕਿਉਂਕਿ ਤੁ- ਤੁਹਾਡੀ ਕੰਪਲੇਂਟ ਦੀ ਅਸੀਂ ਉਹਨਾਂ ਨੂੰ ਸੱਦਿਆ ਆ।
ਹਾਂਜੀ ਹਾਂਜੀ
ਤੁਸੀਂ ਜਾਓ, ਕੰਪਲੇਂਟ ਕਰੋ, ਤੁਹਾਨੂੰ ਜਿੱਥੇ ਸਾਡੀ ਲੋੜ ਹੈ ਅਸੀਂ ਖੜੇ ਆ, ਸਾਰੇ ਤੁਹਾਡੇ ਨਾਲ ਖੜੇ ਆ।
ਵੀਰ ਜੀ, ਸਾਰਿਆਂ ਨੂੰ, ਸਾਰੇ ਪੰਜਾਬ ਨੂੰ ਜਾਣੀ ਕਿ ਤੁਹਾਡੇ ਤੇ ਮਾਣ ਬਹੁਤ ਆ, ਸਾਨੂੰ ਵੀ ਮਾਣ। ਅਸੀਂ ਇਹ ਤੁਹਾਡੀਆਂ ਨਾ YouTube ਤੇ ਖਬਰਾਂ ਦੇਖਦੇ ਆ, ਨੰਬਰ ਨਹੀਂ ਮਿਲਿਆ, ਵੀਰ ਜੀ ਨੇ ਨੰਬਰ ਦਿੱਤਾ ਜੇ ਸੱਚ ਪੁੱਛਿਆ ਜਾਣਾ। ਪਰ ਤੁਹਾਡੇ ਤੇ ਇੰਨਾ ਮਾਣ ਆ ਨਾ, ਜਿੱਦਾਂ ਤੁਸੀਂ ਆਪਣੇ ਨਾ ਧੀਆਂ ਪੁੱਤਾਂ ਨੂੰ ਬੱਚਾ ਰੱਖਦਾ, ਸਾਰੇ ਪੰਜਾਬ ਨੂੰ। ਸਹੀ ਆ ਕਿ ਨਹੀਂ? ਇਹਨਾਂ ਨੇ ਆਪਣੇ ਧੀ ਪੁੱਤ ਸਮਝ ਲਏ। ਮੈਂ ਤਾਂ ਕਹਿੰਦੀ ਗਾਹਾਂ ਜੇ ਵੋਟਾਂ ਵੀ ਆਉਣ ਨਾ, ਵੀਰ ਜੀ ਨੂੰ ਆਪਾਂ ਜ਼ਰੂਰ ਸਹਿਯੋਗ ਦੇਵਾਂਗੇ। ਔਰ ਇਹਦੇ ਨਾਲ ਇਹ ਨਹੀਂ ਕਿ ਬੱਕਰੀ ਵਾਂਗੂ ਮੈਂ ਮੈਂ ਕਰ ਲਿਆ, ਕੁੜ ਕੁੜ ਕਿਤੇ ਔਰ ਆਂਡਾ ਕਿਤੇ। ਆਪਾਂ ਦੇਖ ਲਿਆ, ਕਿਉਂਕਿ ਮੇਰੀ ਬੇਟੀ ਦਾ ਵੀ ਆਇਆ ਸੀ, ਮੇਰੀ ਬੇਟੀ ਦੀਆਂ ਵੀਡੀਓ ਵੀ ਮੇਰੇ ਕੋਲ, ਬਹੁਤ ਕੁਛ ਆ ਮੇਰੇ ਕੋਲ। ਮੇ ਉਹਦੀ ਸੱਸ ਨੇ ਗਹਿਣੇ ਲਾਉਂਦੀ ਸਭ ਕੁਛ, ਕਿਉਂਕਿ ਸਾਰੇ ਕੁੱਜੇ ਬੁੱਗੇ ਇੱਕ ਕਰਕੇ ਸਾਨੂੰ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਰਾਜੀਨਾਮਾ ਕਰ ਲਿਆ। ਅੱਜ ਸਾਨੂੰ ਦੁੱਖ ਲੱਗਦਾ, ਜੇ ਸਾਡੀ ਤੁਹਾਡੇ ਨਾਲ ਪਹਿਲਾਂ ਕਿਤੇ ਮੁਲਾਕਾਤ ਹੁੰਦੀ ਨਾ, ਉਸ ਟਾਈਮ ਅਸੀਂ ਦੇਖਦੇ ਕਿ ਹਾਂ ਵੀਰ ਜੀ ਸਾਡੇ ਨਾਲ ਖੜੇ।
ਨਹੀਂ, ਹੁਣ ਇਹਨਾਂ ਦਾ ਕੀ ਕਰਨਾ ਜੀ?
ਇਹਨਾਂ ਦਾ ਭਾਜੀ ਆਪਾਂ ਤਾਂ ਕਹਿੰਦੇ ਜੋ ਕਾਰਵਾਈ ਬਣਦੀ ਉਹ ਕਰੋ।
ਨਹੀਂ, ਪਰ ਤੁਹਾਨੂੰ ਇੱਕ ਵਾਰ ਜਾਣਾ ਤਾਂ ਪੈਣਾ।
ਜਾਣਾ ਵੀਰ ਜੀ, ਹੁਣ ਚੱਲੇ ਅਸੀਂ ਥਾਣੇ ਨੂੰ।
ਕੋਈ ਨਹੀਂ, ਮੈਂ ਵੀ ਐਸਐਚਓ ਸਾਹਿਬ ਨੂੰ ਕਾਲ ਕਰਦਾ, ਤੁਹਾਡੀ ਸੁਣਵਾਈ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਜੋ ਮਤਲਬ ਬਿਆਨਾਂ ਦੇ ਆਧਾਰ ਤੇ ਕੰਮ ਹੋਣਾ, ਪਰ ਉਮੀਦ ਹੈ ਕਿ ਇਨਸਾਫ ਹੋਊਗਾ, ਨਹੀਂ ਹੋਊਗਾ ਤਾਂ ਆਪਾਂ ਤੁਹਾਡੇ ਨਾਲ ਆ, ਸੰਘਰਸ਼ ਕਰਾਂਗੇ।
ਠੀਕ ਹੈ ਵੀਰ ਜੀ, ਸ਼ੁਕਰੀਆ ਭਰਾ, ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਰਿਆਂ ਵੱਲੋਂ ਸ਼ੁਕਰੀਆ ਤੁਹਾਡਾ, ਧੰਨਵਾਦ।
ਬਹੁਤ ਸ਼ੁਕਰੀਆ। ਠੀਕ ਕਰ ਦਵਾਂ ਐਸਐਚਓ ਨੂੰ ਇੱਕ ਵਾਰੀ ਫੇਰ ਫੋਨ।